ਕੀ ਹੋ ਗਿਆ ਵੇ ਜੱਟਾ, ਕੀ ਹੋ ਗਿਆ, ਲੱਭਦਾ ਫਿਰੇ ਵੇ ਤੇਰਾ ਕੀ ਖੋ ਗਿਆ। ਕੀ ਹੋ ਗਿਆ ਵੇ ਜੱਟਾ, ਕੀ ਹੋ ਗਿਆ, ਲੱਭਦਾ ਫਿਰੇ ਵੇ ਤੇਰਾ ਕੀ ਖੋ ਗਿਆ। ਇਮਤਿਆਜ਼ ਸਰ ਨੇ ਮੈਨੂੰ ਕਿਹਾ ਸੀ, ਕਹਿੰਦੇ ਆਪ ਬਨੇ ਬਣਾਏ ਸੋਨੀਆ ਹੀ ਹੋ, ਆਪ ਪੇ ਹਮੇਂ ਜ਼ਿਆਦਾ ਵਰਕ ਨਹੀਂ ਕਰਨਾ ਪੜੇਗਾ, ਤਾਂ ਹਮਾਰਾ ਜੋ ਕਰੈਕਟਰ ਹੈ ਉਹ ਯਹੀ ਹੈ। ਚਲੋ ਰੱਬ ਦਾ ਸ਼ੁਕਰ ਹੈ, ਰੱਬ ਨੇ ਮੈਨੂੰ ਇਸ ਮੁਕਾਮ ਤੇ ਪਹੁੰਚਾਇਆ ਕਿ ਅੱਜ ਮੈਂ ਐਡੀ ਵੱਡੀ ਫਿਲਮ ਦਾ ਪਾਰਟ ਆ, ਹਨਾ।
ਹੂੰ।
ਮੇਰਾ ਜਿਵੇਂ ਕਿ ਆਮ ਇੱਕ ਮਤਲਬ ਲੋਕਾਂ ਦਾ ਨਾ ਡ੍ਰੀਮ ਹੁੰਦਾ ਕਿ ਅਸੀਂ ਬਾਲੀਵੁੱਡ ਦੇ ਇਮਤਿਆਜ਼ ਅਲੀ ਸਰ ਨੂੰ ਦੇਖ ਹੀ ਲਈਏ, ਹਨਾ।
ਬਿਲਕੁਲ।
ਤੇ ਮੈਂ ਉਹਨਾਂ ਦੇ ਨਾਲ ਕੰਮ ਕੀਤਾ ਤੇ ਇੰਨਾ ਮਤਲਬ ਡੀਪਲੀ ਉਹਨਾਂ ਨਾਲ ਗੱਲਾਂ ਹੋਈਆਂ, ਇੰਨਾ ਕੁਛ ਉਹਨਾਂ ਨੂੰ ਸਿੱਖਣ ਦਾ ਮਿਲਿਆ ਮੈਨੂੰ, ਹਨਾ। ਉਹ ਸਾਰੀਆਂ ਚੀਜ਼ਾਂ ਨੂੰ ਜੇ ਮੈਂ ਮੱਦੇਨਜ਼ਰ ਰੱਖਾਂ ਤਾਂ ਮੈਂ ਆਪਣੇ ਆਪ ਨੂੰ ਲੱਕੀ ਸਮਝਦੀ। ਅੱਛਾ, ਮੈਨੂੰ ਉਹਨਾਂ ਨੇ ਇਸ ਕਰਕੇ ਚੁਣਿਆ because ਮੈਂ ਲਾਈਵ ਸ਼ੋਅ ਲਾਉਂਦੀ ਹੁੰਦੀ ਸੀ ਪੰਜਾਬ ਦੇ ਵਿੱਚ, ਮੈਂ ਬਹੁਤ ਸ਼ੋਅ ਲਾਏ ਆ, ਮੇਲੇ ਵਗੈਰਾ।
ਹੂੰ।
ਤਾਂ ਉਹਨਾਂ ਦੀ ਇਹ ਰਿਕੁਆਇਰਮੈਂਟ ਸੀ ਕਿ ਸਾਨੂੰ ਐਕਟਰਸ ਦੇ ਨਾਲ ਨਾਲ ਕੁੜੀ ਸਿੰਗਰ ਚਾਹੀਦੀ ਹੈ।
ਹੂੰ।
ਤਾਂ ਸੋਨੀਆ ਮੈਮ ਦਾ ਬਹੁਤ ਘੱਟ ਡਾਟਾ ਹੈ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਆ, ਪਰ ਉਹਨਾਂ ਨੇ ਜਦੋਂ ਫੋਟੋਜ਼ ਲੈ ਕੇ ਆਉਣੀਆਂ, ਥੋੜ੍ਹੀਆਂ ਥੋੜ੍ਹੀਆਂ ਧੁੰਦਲੀਆਂ ਹੋਣੀਆਂ, ਪਰ ਉਹਨਾਂ ਨੇ ਪੂਰਾ ਮਤਲਬ ਦੇਖਣਾ ਕਿ ਇੱਕ ਹੇਅਰ ਇੱਧਰ ਆ। ਤੁਸੀਂ ਬਲੀਵ ਕਰੋਗੇ, ਇੱਕ ਵਾਰੀ ਮੇਰਾ ਸ਼ੂਟ ਸੀਗਾ ਤੇ ਮੇਰਾ ਇੱਕ ਹੇਅਰ ਸੀ ਜਿਹੜਾ ਸੈੱਟ ਨਹੀਂ ਸੀ ਹੋ ਰਿਹਾ, ਸਿਰਫ ਉਹਨੇ ਐਦਾਂ ਕਰਕੇ ਕਰਨਾ ਸੀ ਹੇਅਰ ਐਦਾਂ, ਉਹ ਜਿਹੜੀ ਮੇਰੀ ਹੇਅਰ ਵਾਲੀ ਸੀ ਉਹਦੇ ਤੋਂ ਨਹੀਂ ਹੋ ਰਿਹਾ ਸੀ।
ਹੂੰ।
ਤੇ ਇਮਤਿਆਜ਼ ਸਰ ਨੇ ਉੱਥੇ ਸ਼ੂਟ ਰੋਕੀ ਰੱਖਿਆ ਕਿ ਇਹ ਹੇਅਰ ਮੁਝੇ ਐਸੀ ਚਾਹੀਏ ਜੈਸੇ ਫੋਟੋ ਮੇ ਹੈ।
ਅੱਛਾ।
ਮਤਲਬ ਉਹ ਇੰਨਾ ਡੀਪਲੀ ਕੰਮ ਕਰਦੇ ਸੀਗੇ। ਸੂਟ ਬਿਲਕੁਲ ਮਤਲਬ ਡਿੱਟੋ ਹੀ ਜਿਹੜੇ ਫੋਟੋਜ਼ ਦੇ ਵਿੱਚ ਹੁੰਦੇ ਸੀ ਉਹ, ਸਾਰੀਆਂ ਵਾਚ ਉਸ ਟਾਈਮ ਦੀਆਂ, ਈਵਨ ਜੁੱਤੀ, ਸਾਰਾ ਕੁਝ ਟੋਟਲੀ ਸਾਰੀਆਂ ਚੀਜ਼ਾਂ ਨੂੰ ਮੈਚ ਕਰਕੇ। ਉਹ ਪਹਿਲਾਂ ਤਾਂ ਇਹ ਕਿਹਾ ਸੀ Nisha Bano ਦੀ ਵਾਈਫ, ਫਿਰ ਕਹਿੰਦੇ ਵੀ Nisha Bano ਕੇ ਸਾਥ ਉਸਨੇ ਖੂਫੀਆ ਸ਼ਾਦੀ ਕੀ ਹੈ, ਹਨਾ। ਮੈਨੂੰ ਉਦੋਂ ਬੜੀ ਹਾਸੀ ਆਈ। ਹੁਣ ਨਵਾਂ ਬਿਆਨ ਇਹ ਆਇਆ ਕਿ ਕਹਿੰਦੇ ਇਸ ਕਰਕੇ ਵਾਇਰਲ ਹੋ ਰਹੀਆਂ ਸੀ ਕਿਉਂਕਿ ਇਹਨਾਂ ਦੋਨਾਂ ਨੇ ਚਮਕੀਲੇ 'ਚ ਇਕੱਠੇ ਆਉਣਾ ਸੀਗਾ, ਹਨਾ।
ਇਕੱਠੇ ਹੋਣਾ ਸੀ ਜੀ। ਅੱਛਾ, ਦਿਲਜੀਤ ਨੇ ਕੋਈ ਰਿਪਲਾਈ ਜਾਂ ਤੁਹਾਡੀ ਕੋਈ ਗੱਲਬਾਤ ਹੋਈ ਫੋਟੋ ਵਾਇਰਲ ਹੋਣ ਤੋਂ ਬਾਅਦ?
ਅਸੀਂ ਫਨ 'ਚ ਹੀ ਲੈ ਰਹੇ ਹਾਂ, ਉਹ ਵੀ ਫਨ ਦੇ ਵਿੱਚ ਹੀ ਲੈ ਰਹੇ ਆ, ਹਨਾ। ਉਹਨਾਂ ਦੀਆਂ ਹਰ ਰੋਜ਼ ਹੀ ਇਦਾਂ ਦੀਆਂ ਕਿੰਨੀਆਂ ਨਿਊਜ਼ ਹੁੰਦੀਆਂ ਜਿਹੜੀਆਂ ਆਉਂਦੀਆਂ ਰਹਿੰਦੀਆਂ ਨੇ। ਹੁਣ ਮੈਨੂੰ ਲੱਗਦਾ ਜੋ ਇੱਕ ਇੱਕ ਤੇ ਰਿਐਕਟ ਕਰਨ ਲੱਗ ਜਾਣ, ਫਿਰ ਤਾਂ ਲੋਕ ਸਾਰੇ ਕੰਮ ਛੱਡ ਕੇ ਉਹਨਾਂ ਦੀਆਂ ਵੀਡੀਓਜ਼ ਹੀ ਪੋਸਟ ਕਰਨ ਲੱਗ ਜਾਣ।
ਦਿਲਜੀਤ ਦੇ ਨਾਲ ਇੰਨਾ ਟਾਈਮ ਕੰਮ ਕੀਤਾ, ਹੁਣ ਫੇਰ ਤੋਂ ਦੁਬਾਰਾ ਕੰਮ ਕੀ- ਕਰਨ ਦਾ ਤੁਹਾਨੂੰ ਮੌਕਾ ਮਿਲਿਆ, ਫਰਕ ਲੱਗਿਆ ਕੋਈ ਉਹਨਾਂ ਦੇ ਵਿੱਚ ਆਇਆ?
ਤੇ ਉਹ ਬੜੇ ਕੂਲ ਜਿਹੇ ਰਹਿੰਦੇ ਹੁੰਦੇ ਸੀ ਤੇ ਬੜਾ ਵਧੀਆ ਮਾਹੌਲ ਹੁੰਦਾ ਸੀ ਜਦੋਂ ਉਹ ਸੈੱਟ ਤੇ ਆਉਂਦੇ ਹੁੰਦੇ ਸੀ। ਤੇ ਕਈ ਵਾਰੀ ਕੋਈ ਮੇਰੇ ਸੁਰ ਅੜ ਜਾਣੇ ਤਾਂ ਉਹਨਾਂ ਨੇ ਮੇਰੀ ਹੈਲਪ ਵੀ ਕਰਨੀ, ਤੁਸੀਂ ਇੱਥੋਂ ਨਹੀਂ ਇੱਥੋਂ ਗਾ ਸਕਦੇ ਹੋ।
ਹੂੰ। ਹੂੰ।
ਏ ਆਰ ਰਹਿਮਾਨ ਸਰ ਦੀ ਟੀਮ ਰਹਿੰਦੀ ਹੁੰਦੀ ਸੀ ਸਾਡੇ ਨਾਲ, ਜਿਹੜਾ ਮਤਲਬ ਪੰਜਾਬ ਦੇ ਵਿੱਚ ਤਾਂ ਕੀ ਹੈ ਵੀ ਕੋਈ ਨਹੀਂ ਚਲੋ ਇੱਥੋਂ ਜੇ ਨਹੀਂ ਗਾਇਆ ਆਹ ਸੁਰ ਜਿਹਾ ਲਾ ਦਿਓ, ਬਟ ਉਹਨਾਂ ਦਾ ਬੜਾ ਹੁੰਦਾ ਸੀ ਕਿ ਨਹੀਂ ਇਹ ਹੈ ਤਾਂ ਯਹੀ ਲਗਾਨਾ ਹੈ।
ਇੱਕ ਗਿੱਧੇ ਦੀ ਕੋਚ ਤੋਂ ਲੈ ਕੇ ਅੱਜ ਤੁਸੀਂ Chamkila ਫਿਲਮ ਦਾ ਪਾਰਟ ਹੋ, ਉਹ ਜਿਹੜੀ ਜਰਨੀ ਹੈ, ਜਦੋਂ ਤੁਸੀਂ ਬੈਕ ਦੇਖਦੇ ਹੋ, ਪਿੱਛੇ ਦੇਖਦੇ ਹੋ, ਆਪਣੇ ਸਫ਼ਰ ਨੂੰ ਯਾਦ ਕਰਦੇ ਹੋ ਤੇ ਕੀ ਮਹਿਸੂਸ ਹੁੰਦਾ, ਨਿਸ਼ਾ ਦੇ ਮਨ ਦੇ ਵਿੱਚ ਕੀ ਚੱਲਦਾ ਉਸ ਟਾਈਮ?
ਹੁਣ ਤੱਕ ਅਚੀਵ ਹੀ ਕੀਤਾ, ਹੈ ਨਾ।
ਹੂੰ।
ਕਦੇ ਮੇਰੇ ਨਾਲ ਇਹ ਨਹੀਂ ਹੋਇਆ ਕਿ ਮੈਂ ਬਹੁਤ ਜ਼ਿਆਦਾ ਸਟਰਗਲ ਕੀਤਾ ਜਾਂ ਮੈਂ ਕਿਸੇ ਚੀਜ਼ ਨੂੰ ਬਹੁਤ ਜ਼ਿਆਦਾ ਤੜਫੀ ਹੋਵਾਂ ਜਾਂ ਮੈਂ ਮਤਲਬ ਮਾਯੂਸ ਹੋਈ ਹੋਵਾਂ, ਇੱਦਾਂ ਦਾ ਕੁਛ ਨਹੀਂ। ਜਦੋਂ ਮੈਂ ਗਿੱਧਾ ਕਰਦੀ ਸੀ ਉਦੋਂ ਵੀ ਮੈਂ ਗਿੱਧਿਆਂ ਦੀ ਰਾਣੀ ਹੀ ਸੀ, ਉਦੋਂ ਵੀ ਮੈਂ ਗੋਲਡ ਮੈਡਲ ਲੈ ਕੇ ਘਰ ਆਉਂਦੀ ਸੀ।
ਹੂੰ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Grooves, ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ।
ਸੋਸ਼ਲ ਮੀਡੀਆ ਤੇ ਇੰਨੇ ਦਿਨੀ ਸਿਰਫ ਦੋ ਹੀ ਚੀਜ਼ਾਂ ਟ੍ਰੈਂਡ ਕਰ ਰਹੀਆਂ, ਇੱਕ ਹੈ diljit dosanjh ਤੇ ਇੱਕ ਹੈ nisha bano ma'am, ਜੋ ਕਿ ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਹੈ। ਗੱਲਾਂ ਬਾਤਾਂ ਕਰਾਂਗੇ ਉਸ ਫੋਟੋ ਦੇ ਬਾਰੇ ਵੀ ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਉਹ ਦਿਲਜੀਤ ਦੇ ਵਾਈਫ ਨੇ, ਉਹਨਾਂ ਦੀ ਆਉਣ ਵਾਲੀ ਫਿਲਮ Chamkila ਦੇ ਬਾਰੇ ਵੀ ਜਿਸ ਦੇ ਵਿੱਚ ਉਹ ਬਹੁਤ ਇੰਟਰਸਟਿੰਗ ਕਰੈਕਟਰ ਪਲੇ ਕਰਨ ਵਾਲੇ ਹੈ, ਤੇ ਉਹਨਾਂ ਦੀ ਪਰਸਨਲ ਲਾਈਫ ਦੇ ਬਾਰੇ ਵੀ ਥੋੜ੍ਹੀਆਂ ਬਹੁਤੀਆਂ ਗੱਲਾਂ ਬਾਤਾਂ ਕਰਾਂਗੇ। ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਸਵਾਗਤ ਕਰਦੇ ਹਾਂ Punjabi Grooves ਦੇ ਵਿੱਚ ਤੇ ਸ਼ੁਰੂਆਤ ਕਰਦੇ ਹਾਂ ਇਸ ਇੰਟਰਵਿਊ ਦਾ ਸਿਲਸਿਲਾ। ਸਤਿ ਸ਼੍ਰੀ ਅਕਾਲ ma'am.
Thank you so much ਜੀ। ਮੈਂ ਇਹੀ ਕਹੂੰਗੀ ਕਿ ਮੈਂ ਲੱਕੀ ਆ ਜਿਹਨੂੰ ਕੋਈ ਐਫਰਟ ਨਹੀਂ ਕਰਨੀ ਪੈਂਦੀ ਤੇ ਘਰੇ ਬੈਠੇ ਬੈਠੇ ਪ੍ਰਮੋਸ਼ਨ ਹੁੰਦੀ ਆ, ਤੇ ਬਿਲਕੁਲ ਵਧੀਆ ਲੱਗਦੀਆਂ। ਦੇਖੋ, ਮੈਂ ਇਸ ਇਹਨਾਂ ਚੀਜ਼ਾਂ ਨੂੰ ਫਨ ਟਾਈਪ ਹੀ ਲੈਣੀ ਹੁੰਦੀ ਆ, ਹਨਾ।
ਹੂੰ
ਮੈਂ ਕਦੇ ਇਹਨਾਂ ਚੀਜ਼ਾਂ ਦਾ ਮੇਰੇ ਉੱਪਰ ਜਾਂ ਮੇਰੀ ਫੈਮਿਲੀ ਉੱਪਰ ਕਦੇ ਕੋਈ ਅਸਰ ਨਹੀਂ ਪਿਆ, ਤੇ ਵਧੀਆ ਗੱਲ ਹੈ, ਹਨਾ। ਮੈਂ ਕਹਿੰਦੀ ਆ ਵੀ ਦਿਲਜੀਤ ਜੀ ਦੇ ਨਾਲ ਮੇਰੀਆਂ <laughs> ਗੱਲਾਂ ਉੱਡ ਰਹੀਆਂ ਨੇ। ਤੇ ਬਾਕੀ ਪਹਿਲਾਂ ਤਾਂ ਮੈਨੂੰ ਲੱਗਦਾ ਹੁੰਦਾ ਸੀ ਕਿ ਨਾਰਮਲ ਜੀ ਗੱਲ ਆ, ਬਟ ਜਦੋਂ ਗੱਲ ਇੰਨੀ ਵੱਧ ਗਈ ਕਿ ਇੰਨੇ ਮੈਨੂੰ ਟੈਗ ਕਰਨ ਲੱਗ ਗਏ, ਹਨਾ, ਸਾਰਿਆਂ ਨੇ ਮੇਰੇ ਨਾਲ ਫੋਟੋ ਸ਼ੇਅਰ ਕੀਤੀਆਂ, ਫਿਰ ਮੈਨੂੰ ਲੱਗਿਆ ਕਿ ਥੋੜਾ ਜਿਹਾ ਰਿਪਲਾਈ ਮੈਨੂੰ ਕਰਨਾ ਚਾਹੀਦਾ, ਨਹੀਂ ਤਾਂ ਲੋਕਾਂ ਨੇ ਕਹਿਣਾ ਵੀ ਇਹ ਚੁੱਪ ਕਰੀ ਬੈਠੀ ਹੈ, ਵੀ ਪਤਾ ਨਹੀਂ ਸੱਚੀ ਨਾ ਕੋਈ ਗੱਲਬਾਤ ਹੋਵੇ।
ਹੂੰ ਸੱਚੀ ਨਾ ਹੋਵੇ। ਦੇਖੋ, ਬਾਰਾਂ ਸਾਲ ਹੋ ਗਏ ਮੈਨੂੰ ਲੱਗਦਾ ਉਸ ਗੱਲ ਨੂੰ, ਹਨਾ। ਦੋ ਹਜ਼ਾਰ ਬਾਰਾਂ ਚ ਆਈ ਸੀ ਜੱਟ ਐਂਡ ਜੂਲੀਅਟ, ਉਦੋਂ ਦੀ ਉਹ ਫੋਟੋ ਆ ਤੇ ਹੁਣ ਜਾ ਕੇ ਉਹ ਵਾਇਰਲ ਹੋਈ ਹੈ। ਸੋਸ਼ਲ ਮੀਡੀਆ ਦਾ ਕੋਈ ਬੰਦੇ ਨੂੰ ਕਿਸੇ ਚੀਜ਼ ਦਾ ਅੰਦਾਜ਼ਾ ਨਹੀਂ ਹੁੰਦਾ।
ਬਿਲਕੁਲ, ਜਿਵੇਂ ਹੁਣ ਉਹ ਸਾਗਰ ਦੀ ਵਹੁਟੀ ਲਾ ਲਓ ਤੁਸੀਂ, ਉਹ ਕਿੰਨੇ ਸਾਲਾਂ ਬਾਅਦ ਜਾ ਕੇ ਉਹਨਾਂ ਦੀ ਚੱਲੀ ਹੈ ਨਾ। ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਬਹੁਤ ਸਾਲ ਬਾਅਦ ਚੱਲਦੀਆਂ ਨੇ, ਤੇ ਸਾਡੀ ਫੋਟੋ ਵੀ ਇਦਾਂ ਹੀ ਆ ਬਸ ਫਿਰ ਇੰਨੇ ਟਾਈਮ ਬਾਅਦ।
ਮੈਨੂੰ ਲੱਗਦਾ ਤੁਸੀਂ ਇਹਨੂੰ ਕੰਪਲੀਮੈਂਟ ਲਵੋ ਪੋਜ਼ਿਟਿਵਲੀ।
ਬਿਲਕੁਲ, ਮੈਂ ਪੋਜ਼ਿਟਿਵ ਲੈਣੀ ਹੈ ਇਹ ਗੱਲ ਨੂੰ।
ਜੀ ਅੱਛਾ, ਮੈਨੂੰ ਲੱਗਦਾ ਹੈ ਕਿ ਇੱਕ ਵੈਸੇ ਆਪਣੀ ਇੰਡਸਟਰੀ ਦੇ ਵਿੱਚ ਫੀਮੇਲ ਨੂੰ ਟਾਰਗੇਟ ਕਰਨਾ ਤੁਹਾਨੂੰ ਲੱਗਦਾ ਈਜ਼ੀ ਹੋ ਜਾਂਦਾ ਹੈ? ਚਲੋ ਇਹ ਤਾਂ ਸਭ ਨੂੰ ਪਤਾ ਹੀ ਹੈ ਕਿ ਇਦਾਂ ਦੀ ਕੋਈ ਰੀਅਲ ਗੱਲ ਨਹੀਂ ਹੈਗੀ, ਤੁਸੀਂ ਸਮੀਰ ਦੇ ਹੀ ਵਾਈਫ ਹੋ, ਹਨਾ। ਤੇ ਤੁਹਾਨੂੰ ਲੱਗਦਾ ਹੈ ਮਗਰ ਆਪਣੀ ਇੰਡਸਟਰੀ ਦੇ ਵਿੱਚ ਇੱਕ ਫੀਮੇਲ ਆਰਟਿਸਟ ਨੂੰ ਟਾਰਗੇਟ ਕਰਨਾ ਥੋੜਾ ਈਜ਼ੀ ਹੋ ਜਾਂਦਾ ਹੈ?
ਦੇਖੋ, ਟਾਰਗੇਟ ਤਾਂ ਇੰਡਸਟਰੀ ਦੇ ਵਿੱਚ ਮੁੰਡਿਆਂ ਨੂੰ ਵੀ ਕਰਦੇ ਆ, ਪਰ ਮੈਨੂੰ ਲੱਗਦਾ ਹੁੰਦਾ ਵੀ ਸਮ ਟਾਈਮ ਕਈ ਲੋਕ ਇਹੋ ਜਿਹੇ ਜਿਨ੍ਹਾਂ ਨੂੰ ਫੀਮੇਲ ਨੂੰ ਕਰਕੇ ਹੀ ਜ਼ਿਆਦਾ ਮਜ਼ਾ ਆਉਂਦਾ, ਹਨਾ। ਇਹ ਹੈ ਵੀ ਮੁੰਡੇ ਉਹਨਾਂ ਬੋਦਰ ਨਹੀਂ ਕਰਦੇ, ਫੀਮੇਲਸ ਜ਼ਿਆਦਾ ਸੀਰੀਅਸ ਲੈ ਲੈਂਦੀਆਂ ਨੇ ਹਰ ਗੱਲ ਨੂੰ, ਜਾਂ ਉਹਨਾਂ ਨੂੰ ਕਿਤੇ ਨਾ ਕਿਤੇ ਗੱਲ ਹਰਟ ਕਰ ਜਾਂਦੀ ਹੈ। ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਤੁਹਾਨੂੰ ਹਰਟ ਕਰ ਜਾਂਦੀਆਂ ਹੁੰਦੀਆਂ ਨੇ।
ਹੂੰ
ਬਟ ਮੈਨੂੰ ਲੱਗਦਾ ਹੁੰਦਾ ਕਿ ਜਦੋਂ ਤੁਸੀਂ ਇਸ ਲਾਈਨ 'ਚ ਆਉਣੇ ਹੋ, ਜਦੋਂ ਤੁਸੀਂ ਇਸ ਇੰਡਸਟਰੀ ਦੇ ਵਿੱਚ ਆਉਣੇ ਹੋ, ਸਭ ਤੋਂ ਪਹਿਲੀ ਚੀਜ਼ ਤੁਹਾਨੂੰ ਇਹੀ ਕਰਨੀ ਚਾਹੀਦੀ ਹੈ ਕਿ ਤੁਹਾਨੂੰ ਲੋਕਾਂ ਨੂੰ ਬੋਦਰ ਕਰਨਾ ਛੱਡਣਾ ਚਾਹੀਦਾ ਜਿਹੜੇ ਤੁਹਾਡੇ ਲਈ ਨੈਗੇਟਿਵ ਬੋਲਦੇ ਆ।
ਬਿਲਕੁਲ ਜੀ।
ਜਿਹੜੇ ਲੋਕ ਤੁਹਾਡੇ ਲਈ ਪੋਜ਼ਿਟਿਵ ਬੋਲਦੇ ਆ, ਤੁਹਾਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਨੂੰ ਸਾਹਮਣੇ ਰੱਖ ਕੇ ਤੁਹਾਨੂੰ ਕੰਮ ਕਰਨਾ ਚਾਹੀਦਾ
ਜੀ, ਤੇ ਅਸੀਂ ਤੁਹਾਨੂੰ ਦੇਖਦੇ ਆਏ ਹਾਂ ਸ਼ੁਰੂ ਤੋਂ, ਹਨਾ, ਤੁਸੀਂ ਐਕਟਿੰਗ ਦੇ ਵਿੱਚ ਜਾਂਦੇ ਹੋ, ਨੰਬਰ ਵਨ ਤੇ ਹੋ, ਸਿੰਗਿੰਗ ਕਰਦੇ ਹੋ, ਤੁਹਾਡੀ ਗਾਇਕੀ ਨੂੰ ਵੀ ਪਸੰਦ ਕੀਤਾ ਜਾਂਦਾ ਹੈ, ਤੁਸੀਂ ਸੋਸ਼ਲ ਮੀਡੀਆ ਤੇ ਰੀਲਸ ਬਹੁਤ ਬਣਾਉਂਦੇ ਹੋ, ਹਨਾ, ਤੇ ਉਹ ਵੀ ਲੋਕੀ ਇੰਨੇ ਜ਼ਿਆਦਾ ਐਪਰੀਸ਼ੀਏਟ ਕਰਦੇ ਹਨਾ, ਤੁਹਾਡਾ ਕਾਮਿਕ ਪਾਰਟ ਉਹਦੇ ਵਿੱਚ ਸਾਨੂੰ ਦੇਖਣ ਨੂੰ ਮਿਲਦਾ ਹੈ।
ਜੀ।
ਅੱਛਾ ਨਿਸ਼ਾ, ਜੇ ਤੁਸੀਂ ਐਕਟਰ ਨਾ ਹੁੰਦੇ, ਸਿੰਗਰ ਨਾ ਹੁੰਦੇ, ਫਿਰ ਤੁਸੀਂ ਕੀ ਹੁੰਦੇ?
ਨਹੀਂ, ਮੇਰਾ ਪੱਕਾ ਹੀ ਸੀ ਕਿ ਮੈਂ ਐਕਟਰ ਸਿੰਗਰ ਹੀ ਹੋਣਾ ਸੀ, because ਚੱਕਰ ਇਹ ਹੈ ਕਿ ਜਿਵੇਂ ਕਹਿੰਦੇ ਹੁੰਦੇ ਨਾ ਕਿ ਛੋਟੇ ਬੱਚੇ ਨੂੰ ਪੁੱਛਦੇ ਕਿ ਤੂੰ ਵੱਡੇ ਹੋ ਕੇ ਕੀ ਬਣਨਾ, ਮੈਨੂੰ ਲੱਗਦਾ ਮੈਨੂੰ ਉਹ ਮੇਰੇ ਮਾਪੇ ਨੇ ਪੁੱਛਿਆ ਹੀ ਨਹੀਂ, ਕਿਉਂਕਿ ਜਦੋਂ ਦੀ ਮੈਨੂੰ ਸੁਰਤ ਆਈ ਹੈ ਮੈਂ ਉਦੋਂ ਦੀ ਇਸ ਲਾਈਨ ਦੇ ਵਿੱਚ ਹੀ ਹਾਂ।
ਹੂੰ ਹੂੰ ਅੱਛਾ।
ਮੈਂ ਬਹੁਤ ਛੋਟੀ ਸੀ ਜਦੋਂ ਮੈਂ ਆਪਣੀ ਫਸਟ ਸਟੇਜ ਕੀਤੀ ਸੀ, ਹਨਾ, ਜਾਂ ਮੇਰੇ ਮਦਰ ਦਾ ਡ੍ਰੀਮ ਹੀ ਸੀ ਇਹ ਵੀ ਮੈਂ ਇਸ ਲਾਈਨ ਦੇ ਵਿੱਚ ਇਹਨੂੰ ਪਾਉਣਾ ਹੀ ਪਾਉਣਾ, ਹਨਾ, ਤੇ ਮੇਰਾ ਕਨਫਰਮ ਹੀ ਸੀਗਾ।
ਹੂੰ
ਤੇ ਉਸ ਤੋਂ ਬਾਅਦ ਜੇ ਤੁਸੀਂ ਮੇਰੀ ਆਪਸ਼ਨ ਪੁੱਛੋ, ਪਰਸਨਲ ਕੋਈ ਪੁੱਛੋ, ਤਾਂ ਮੈਨੂੰ ਲੱਗਦਾ ਫਿਰ ਬਸ ਮੈਂ ਨਾਰਮਲ ਮੈਨੂੰ ਲੱਗਦਾ ਹੁਣ ਨੂੰ ਵਿਆਹ ਹੋ ਹੋ ਕੇ ਬੱਚੇ ਬੁੱਚੇ ਹੋ ਜਾਣੇ ਸੀ ਤੇ ਘਰੇ ਭਾਂਡੇ ਭੁੰਡੇ ਮਾਂਜਣੇ ਸੀ, ਇੱਕ ਚੰਗੀ ਹਾਊਸ ਵਾਈਫ ਹੋਣਾ ਸੀ।
<laughs>
ਬਟ ਹੋਰ ਕੋਈ ਲਾਈਨ, ਕੋਈ ਟੀਚਰ, ਡਾਕਟਰ, ਇਦਾਂ ਦਾ ਮੇਰਾ ਕੁਛ ਇੰਟਰਸਟ ਨਹੀਂ ਸੀ।
ਕੋਈ ਇੰਟਰਸਟ ਨਹੀਂ ਸੀ।
ਨਹੀਂ
ਥੀਏਟਰ 'ਚ ਸੀ ਤੁਸੀਂ, ਹਨਾ?
ਨਹੀਂ, ਮੈਂ ਥੀਏਟਰ ਨਹੀਂ ਕੀਤਾ।
ਨਹੀਂ, ਥੀਏਟਰ ਨਹੀਂ ਕੀਤਾ ਤੁਸੀਂ।
ਨਹੀਂ, ਮੈਂ ਥੀਏਟਰ ਨਹੀਂ ਕੀਤਾ।
ਫਿਰ ਇੱਧਰ ਕਿੱਦਾਂ ਰੁਝਾਵ ਆਇਆ ਐਕਟਿੰਗ ਵੱਲ, ਸਿੰਗਿੰਗ ਵੱਲ?
ਮੈਂ ਦੇਖੋ, ਜਦੋਂ ਤੋਂ ਮੈਂ ਬਹੁਤ ਛੋਟੀ ਸੀ, ਸਕੂਲ ਦੇ ਵਿੱਚ ਸੀ, ਉਦੋਂ ਤੋਂ ਹੀ ਮੈਂ ਕਲਚਰ ਐਕਟੀਵਿਟੀਜ਼ ਦੇ ਵਿੱਚ ਪਾਰਟੀਸਪੇਟ ਕਰਦੀ ਹੁੰਦੀ ਸੀ। ਜਿਵੇਂ ਜਿਵੇਂ ਸਕੂਲ ਦੇ ਵਿੱਚ ਜਾਣਾ, ਉਦੋਂ ਕੰਪੀਟੀਸ਼ਨ ਲੜਨੇ, ਫਿਰ ਮੈਂ ਕਾਲਜ 'ਚ ਜਾਣਾ, ਕਾਲਜ 'ਚ ਮੇਰੇ ਟੀਚਰਾਂ ਦੀ ਮੈਂ ਫੇਵਰਟ ਹੋਣਾ, ਹੈ ਨਾ। ਫਿਰ ਮੈਂ ਗਿੱਧਾ ਕਰਨਾ ਸ਼ੁਰੂ ਕੀਤਾ, ਉਹਦੇ ਵਿੱਚ ਮੈਂ ਗੋਲਡ ਮੈਡਲਿਸਟ, ਹੈ ਨਾ। ਮਤਲਬ ਵੀ ਮੈਂ ਹੱਥ ਪੱਲੇ ਬਹੁਤ ਮਾਰਿਆ ਬਚਪਨ ਤੋਂ ਹੁਣ ਤੱਕ, ਤੇ ਮੇਰਾ ਕਨਫਰਮ ਹੀ ਸੀ ਕਿ ਮੈਂ ਜਾਣਾ ਇਸੇ ਪਾਸੇ ਆ ਨਾ, ਪਰ ਉਹ ਕਿੱਦਾਂ ਜਾਣਾ, ਕਿਵੇਂ ਜਾਣਾ, ਉਹ ਜ਼ਰੀਆ ਰੱਬ ਨੇ ਬਣਾਇਆ।
ਹੂੰ। ਤੇ ਕਿੱਦਾਂ ਮਤਲਬ ਫਰਸਟ ਪ੍ਰੋਜੈਕਟ ਤੁਹਾਡੇ ਤੱਕ ਪਹੁੰਚਿਆ, ਕਿੱਦਾਂ ਤੁਹਾਡੀ ਇਹ ਸ਼ੁਰੂਆਤ ਹੋਈ ਇਸ ਜਰਨੀ ਦੀ, ਹਨਾ? ਤੁਸੀਂ ਸਮੀਰ ਸਰ ਦੇ ਨਾਲ ਸ਼ੁਰੂ ਤੋਂ ਹੀ ਹੋ, ਤੇ ਉਹ ਕਿੱਦਾਂ ਸਬਬ ਬਣਿਆ?
ਸਮੀਰ ਤੇ ਮੈਂ, ਸਮੀਰ ਭੰਗੜਾ ਕਰਦੇ ਹੁੰਦੇ ਸੀ, ਮੈਂ ਗਿੱਧਾ, ਤੇ ਅਸੀਂ ਇੱਕ ਗਰੁੱਪ 'ਚ ਕੰਮ ਕਰਦੇ ਹੁੰਦੇ ਸੀ।
ਹੂੰ।
ਸਾਡਾ culture north zone culture centre ਵੱਲੋਂ ਇੱਕ ਗਰੁੱਪ ਹੁੰਦਾ ਸੀ, ਜਿਹੜੇ ਮਤਲਬ ਗੌਰਮੈਂਟ ਦੇ ਸ਼ੋਜ਼ ਹੁੰਦੇ ਆ, ਵੀ ਗੌਰਮੈਂਟ ਦੀਆਂ ਜਿਹੜੇ ਡਾਂਸ ਹੁੰਦੇ ਆ ਫੋਕ, ਉਹ ਰਿਪਰੈਜ਼ੈਂਟ ਕਰਨੇ ਹੁੰਦੇ ਆ ਨੈਸ਼ਨਲ ਕਿਤੇ ਵੀ ਜਾ ਕੇ, ਫੋਰਨ ਦੇ ਵਿੱਚ ਜਾ ਕੇ, ਹੈ ਨਾ। ਉੱਦਾਂ ਅਸੀਂ ਦੋਨੋਂ ਜਾਣੇ ਇਕੱਠੇ ਕੰਮ ਕਰਦੇ ਸੀ। ਤੇ ਉਸ ਤੋਂ ਬਾਅਦ ਮੈਂ ਚੰਡੀਗੜ੍ਹ ਆਈ ਸੀਗੀ ਐਜ਼ ਏ ਕੋਚ। ਮੈਂ ਮਤਲਬ ਗਿੱਧਾ ਰੈਡੀ ਕਰਵਾਇਆ ਸੀਗਾ ਖਾਲਸਾ ਕਾਲਜ ਤੇ ਡੀ ਏ ਵੀ ਕਾਲਜ, ਤੇ ਉੱਥੇ ਮੈਂ ਜਦੋਂ ਕਰਦੀ ਹੁੰਦੀ ਸੀ ਤਾਂ ਉੱਥੇ ਮੇਰੀ ਮੁਲਾਕਾਤ ਕਰਮਜੀਤ ਸਰ ਨਾਲ ਹੋਈ ਸੀ, ਤੇ ਕਰਮਜੀਤ ਸਰ ਮੈਨੂੰ ਇਸ ਲਾਈਨ ਦੇ ਵਿੱਚ ਲੈ ਕੇ ਆਏ ਸੀਗੇ।
ਹੂੰ। ਹੂੰ। ਜੀ। ਓਕੇ, ਉਹੀ ਤੁਹਾਡੇ ਵਿਚੋਲੇ ਬਣੇ ਤਾਂ ਉਹੀ ਤੁਹਾਨੂੰ ਇੰਡਸਟਰੀ ਦੇ ਵਿੱਚ ਹੀ ਲੈ ਕੇ ਆਏ।
ਜੀ, ਉਹੀ ਬਸ, ਹਾਂਜੀ ਬਿਲਕੁਲ ਜੀ।
ਤੁਸੀਂ ਉਹਨਾਂ ਦਾ ਜ਼ਿਕਰ ਵੀ, ਹਨਾ, ਮਤਲਬ ਕਰਦੇ ਹੋ ਜਦੋਂ ਤੁਹਾਡੀ ਕਾਮਯਾਬੀ ਦਾ ਰਾਜ਼ ਪੁੱਛਿਆ ਜਾਂਦਾ ਜਾਂ ਤੁਹਾਡੇ ਵਿਆਹ ਦੀ ਜਦ ਵੀ ਗੱਲ ਹੁੰਦੀ ਹੈ, ਉਹਨਾਂ ਦਾ ਜ਼ਿਕਰ ਜ਼ਰੂਰ ਆਉਂਦਾ।
ਜੀ ਜੀ,
ਕੀ ਇੰਪੋਰਟੈਂਸ ਹੈ ਮਤਲਬ ਅੱਜ ਤੋਂ ਉਹਨਾਂ ਦੀ ਤੁਹਾਡੀ ਜ਼ਿੰਦਗੀ ਦੇ ਵਿੱਚ?
ਬਹੁਤ ਜ਼ਿਆਦਾ। ਦੇਖੋ, ਲਾਈਕ ਇੱਕ ਫੈਮਿਲੀ ਮੈਂਬਰ, ਹਨਾ, ਅਸੀਂ ਉਹਨਾਂ ਨੂੰ ਆਪਣੀ ਫੈਮਿਲੀ ਹੀ ਸਮਝਦੇ ਹਾਂ। ਮੈਨੂੰ ਲੱਗਦਾ ਇੰਨੀ ਗੱਲ ਮੈਂ ਆਪਦੀ ਮਦਰ ਨਾਲ ਨਹੀਂ ਕਰਦੀ ਜਿੰਨੀ ਮੈਂ ਉਹਨਾਂ ਦੀ ਵਾਈਫ ਨਾਲ ਕਰਦੀ ਹਾਂ, ਤੇ ਉਹਨਾਂ ਨਾਲ ਬਹੁਤ ਵਧੀਆ ਰਿਲੇਸ਼ਨ ਨੇ। ਬਾਕੀ ਬਿਲਕੁਲ ਕਰਮਜੀਤ ਸਰ ਨੇ ਆਲਵੇਜ਼ ਮੇਰੀ ਸਪੋਰਟ ਕੀਤੀ ਹੈ, ਹਨਾ।
ਹੂੰ।
ਤੇ ਕਹਿੰਦੇ ਹੁੰਦੇ ਆ ਵੀ ਅੱਜ ਦੇ ਟਾਈਮ ਦੇ ਵਿੱਚ ਰਿਸ਼ਤੇਦਾਰਾਂ ਨਾਲੋਂ ਜ਼ਿਆਦਾ ਵਧੀਆ ਤੁਹਾਡਾ ਫਰੈਂਡ ਸਰਕਲ ਹੋਣਾ ਚਾਹੀਦਾ।
ਬਿਲਕੁਲ।
ਸੋ ਸਾਡੇ ਰਿਲੇਸ਼ਨ ਉਹਨਾਂ ਨਾਲ ਬਹੁਤ ਵਧੀਆ ਨੇ। ਵਿਆਹ ਵੀ ਉਹਨਾਂ ਨੇ ਕਰਵਾਇਆ ਸਾਡਾ, ਜਿਵੇਂ ਸਾਡੀ ਥੋੜ੍ਹੀ ਇੰਟਰਕਾਸਟ ਸੀਗੀ, ਤਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੇ ਹੈਂਡਲ ਕੀਤੀਆਂ ਸੀਗੀਆਂ।
ਜੀ, ਇੱਕ ਗਿੱਧੇ ਦੀ ਕੋਚ ਤੋਂ ਲੈ ਕੇ ਅੱਜ ਤੁਸੀਂ Chamkila ਫਿਲਮ ਦਾ ਪਾਰਟ ਹੋ, ਉਹ ਜਿਹੜੀ ਜਰਨੀ ਹੈ, ਜਦੋਂ ਤੁਸੀਂ ਬੈਕ ਦੇਖਦੇ ਹੋ, ਪਿੱਛੇ ਦੇਖਦੇ ਹੋ, ਆਪਣੇ ਸਫ਼ਰ ਨੂੰ ਯਾਦ ਕਰਦੇ ਹੋ, ਤੇ ਕੀ ਮਹਿਸੂਸ ਹੁੰਦਾ, ਨਿਸ਼ਾ ਦੇ ਮਨ ਦੇ ਵਿੱਚ ਕੀ ਚੱਲਦਾ ਉਸ ਟਾਈਮ?
ਦੇਖੋ, ਮੈਂ ਜੇ ਮੈਂ ਗੱਲ ਕਰਾਂ ਆਪਣੇ ਸ਼ੁਰੂਆਤੀ ਦਿਨਾਂ ਦੀ, ਤਾਂ ਮੈਂ ਆਲਮੋਸਟ ਹੁਣ ਤੱਕ ਅਚੀਵ ਹੀ ਕੀਤਾ, ਹੈ ਨਾ।
ਹੂੰ।
ਕਦੇ ਮੇਰੇ ਨਾਲ ਇਹ ਨਹੀਂ ਹੋਇਆ ਕਿ ਮੈਂ ਬਹੁਤ ਜ਼ਿਆਦਾ ਸਟਰਗਲ ਕੀਤਾ ਜਾਂ ਮੈਂ ਕਿਸੇ ਚੀਜ਼ ਨੂੰ ਬਹੁਤ ਜ਼ਿਆਦਾ ਤੜਫੀ ਹੋਵਾਂ ਜਾਂ ਮੈਂ ਮਤਲਬ ਮਾਯੂਸ ਹੋਈ ਹੋਵਾਂ, ਇੱਦਾਂ ਦਾ ਕੁਛ ਨਹੀਂ। ਜਦੋਂ ਮੈਂ ਗਿੱਧਾ ਕਰਦੀ ਸੀ, ਉਦੋਂ ਵੀ ਮੈਂ ਗਿੱਧਿਆਂ ਦੀ ਰਾਣੀ ਹੀ ਸੀ, ਉਦੋਂ ਵੀ ਮੈਂ ਗੋਲਡ ਮੈਡਲ ਲੈ ਕੇ ਘਰ ਆਉਂਦੀ ਸੀ, ਤਾਂ ਉਦੋਂ ਵੀ ਮੈਨੂੰ ਹੁੰਦਾ ਸੀ ਕਿ ਹਾਂ, ਵੀਹ ਕੁੜੀਆਂ ਮੇਰੇ ਸਾਹਮਣੇ ਡਾਂਸ ਕਰ ਰਹੀਆਂ ਨੇ ਜਿਨ੍ਹਾਂ ਨੂੰ ਮੈਂ ਸਿਖਾ ਰਹੀ ਹਾਂ।
ਹੂੰ। ਹੂੰ।
ਹਾਲਾਂਕਿ ਕਈ ਮੇਰੇ ਤੋਂ ਏਜ 'ਚ ਵੱਡੀਆਂ ਹੁੰਦੀਆਂ ਸੀ ਤੇ ਮੈਂ ਬਹੁਤ ਛੋਟੀ ਹੁੰਦੀ ਸੀ ਉਦੋਂ। ਇੱਦਾਂ ਨਹੀਂ ਹੈ ਕਿ ਜੇ ਮੈਂ ਕੋਚ ਸੀ ਤਾਂ ਮੈਂ ਬਹੁਤ ਵੱਡੀ ਸੀ ਸਾਰਿਆਂ ਤੋਂ, ਮੇਰੇ ਤੋਂ ਵੱਡੀਆਂ ਕੁੜੀਆਂ ਹੁੰਦੀਆਂ ਸੀ ਜਿਨ੍ਹਾਂ ਨੂੰ ਮੈਂ ਕੋਚਿੰਗ ਦਿੰਦੀ ਹੁੰਦੀ ਸੀ, ਹੈ ਨਾ।
ਮੈਂ ਸਿਖਾਉਂਦੇ ਸੀ।
ਤੇ ਉਹ ਚੀਜ਼ਾਂ ਵੀ ਮੈਂ ਆਪਦੀ ਲਾਈਫ ਦੀਆਂ ਬਹੁਤ ਇੰਜੋਏ ਕੀਤੀਆਂ ਨੇ। ਤੇ ਚਲੋ ਰੱਬ ਦਾ ਸ਼ੁਕਰ ਹੈ, ਰੱਬ ਨੇ ਮੈਨੂੰ ਇਸ ਮੁਕਾਮ ਤੇ ਪਹੁੰਚਾਇਆ ਕਿ ਅੱਜ ਮੈਂ ਐਡੀ ਵੱਡੀ ਫਿਲਮ ਦਾ ਪਾਰਟ ਆ, ਹਨਾ।
ਹੂੰ।
ਮੇਰਾ ਜਿਵੇਂ ਕਿ ਆਮ ਇੱਕ ਮਤਲਬ ਲੋਕਾਂ ਦਾ ਨਾ ਡ੍ਰੀਮ ਹੁੰਦਾ ਕਿ ਅਸੀਂ ਬਾਲੀਵੁੱਡ ਦੇ ਇਮਤਿਆਜ਼ ਅਲੀ ਸਰ ਨੂੰ ਦੇਖ ਹੀ ਲਈਏ, ਹਨਾ।
ਬਿਲਕੁਲ।
ਤੇ ਮੈਂ ਉਹਨਾਂ ਦੇ ਨਾਲ ਕੰਮ ਕੀਤਾ ਤੇ ਇੰਨਾ ਮਤਲਬ ਡੀਪਲੀ ਉਹਨਾਂ ਨਾਲ ਗੱਲਾਂ ਹੋਈਆਂ, ਇੰਨਾ ਕੁਛ ਉਹਨਾਂ ਨੂੰ ਸਿੱਖਣ ਦਾ ਮਿਲਿਆ ਮੈਨੂੰ, ਹਨਾ। ਉਹ ਸਾਰੀਆਂ ਚੀਜ਼ਾਂ ਨੂੰ ਜੇ ਮੈਂ ਮੱਦੇਨਜ਼ਰ ਰੱਖਾਂ ਤਾਂ ਮੈਂ ਆਪਣੇ ਆਪ ਨੂੰ ਲੱਕੀ ਸਮਝਦੀ ਹਾਂ।
ਅੱਛਾ, ਓਪਰਚੁਨਿਟੀ ਕਿੱਦਾਂ ਪਹੁੰਚੀ ਤੁਹਾਡੇ ਤੱਕ, ਮਤਲਬ ਅਹ, ਕਿੱਦਾਂ ਤੁਹਾਨੂੰ ਇਹ ਮੌਕਾ ਮਿਲਿਆ ਫਿਲਮ 'ਚ ਕੰਮ ਕਰਨ ਦਾ?
ਮੈਨੂੰ ਦੇਖੋ ਕਾਲ ਹੀ ਆਈ ਸੀ, ਹਨਾ, ਉਹਨਾਂ ਦੇ ਪ੍ਰੋਡਕਸ਼ਨ ਹਾਊਸ ਦੇ ਵਿੱਚੋਂ। ਤਾਂ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਗੱਲ ਕੀਤੀ ਮੇਰੇ ਕਿ ਇੱਦਾਂ ਦਾ ਕਰਕੇ ਇੱਕ ਸੁਰਿੰਦਰ ਸੋਨੀਆ ਕਰੈਕਟਰ ਹੈ ਤੇ ਉਹ ਤੁਸੀਂ ਕਰਨਾ, ਤਾਂ ਮੈਨੂੰ ਉਦੋਂ ਸੁਰਿੰਦਰ ਸੋਨੀਆ ਜੀ ਬਾਰੇ ਨਹੀਂ ਪਤਾ ਸੀ। ਫਿਰ ਮੈਂ ਜਦੋਂ ਸਰਚ ਕੀਤਾ ਮੈਨੂੰ ਫਿਰ ਪਤਾ ਲੱਗਿਆ। ਅੱਛਾ, ਮੈਨੂੰ ਉਹਨਾਂ ਨੇ ਇਸ ਕਰਕੇ ਚੁਣਿਆ because ਮੈਂ ਲਾਈਵ ਸ਼ੋਅ ਲਾਉਂਦੀ ਹੁੰਦੀ ਸੀ ਪੰਜਾਬ ਦੇ ਵਿੱਚ, ਮੈਂ ਬਹੁਤ ਸ਼ੋਅ ਲਾਏ ਆ, ਮੇਲੇ ਵਗੈਰਾ।
ਹੂੰ।
ਤਾਂ ਉਹਨਾਂ ਦੀ ਇਹ ਰਿਕੁਆਇਰਮੈਂਟ ਸੀ ਕਿ ਸਾਨੂੰ ਐਕਟਰਸ ਦੇ ਨਾਲ ਨਾਲ ਕੁੜੀ ਸਿੰਗਰ ਚਾਹੀਦੀ ਆ।
ਹੂੰ।
ਸੋ ਉਹਨਾਂ ਨੇ ਜਦੋਂ ਮੇਰਾ ਸਾਰਾ ਡਾਟਾ ਦੇਖਿਆ ਤਾਂ ਉਹਨਾਂ ਨੂੰ ਮਤਲਬ ਇਮਤਿਆਜ਼ ਸਰ ਨੇ ਮੈਨੂੰ ਕਿਹਾ ਸੀ, ਕਹਿੰਦੇ ਆਪ ਬਨੇ ਬਣਾਏ ਸੋਨੀਆ ਹੀ ਹੋ, ਆਪ ਪੇ ਹਮੇਂ ਜ਼ਿਆਦਾ ਵਰਕ ਨਹੀਂ ਕਰਨਾ ਪੜੇਗਾ, ਤਾਂ ਹਮਾਰਾ ਜੋ ਕਰੈਕਟਰ ਹੈ ਉਹ ਯਹੀ ਹੈ। ਫਿਰ ਉਹ ਚੀਜ਼ਾਂ ਕਰਕੇ ਉਹਨਾਂ ਨੂੰ ਕਿਤੇ ਨਾ ਕਿਤੇ ਲੱਗਿਆ ਕਿ ਹਾਂ ਵੀ ਨਿਸ਼ਾ ਪਰਫੈਕਟ ਆ, ਨਹੀਂ ਤਾਂ ਅਦਰਵਾਈਜ਼ ਤੁਹਾਨੂੰ ਪਤਾ ਵੀ ਇਹ ਬੰਬੇ ਵਾਲੇ ਤਾਂ ਬੜੀਆਂ ਜਿਵੇਂ ਕਹਿ ਦਈਏ ਨਖਰੇ, ਆਡੀਸ਼ਨਸ, ਆਹ ਲੁੱਕ ਨਹੀਂ ਹੋ ਰਹੀ, ਆਹ ਨਹੀਂ ਕਰ ਰਿਹਾ, ਉਹ ਨਹੀਂ ਕਰ ਰਿਹਾ।
ਨਖਰੇ ਹੁੰਦੇ।
ਉਹ ਸਾਰਾ ਕੁਝ ਉਹਨਾਂ ਨੇ ਦੇਖ ਦੇਖ ਕੇ ਮਤਲਬ ਮੈਂ ਕੁਛ ਇਹੋ ਜਿਹਾ ਚੰਗਾ ਕੀਤਾ ਹੋਇਆ ਸੀ ਜਿਹੜਾ ਮੈਂ ਫਿੱਟ ਬੈਠ ਰਹੀ ਸੀ ਉਹਨਾਂ ਦੇ ਕਰੈਕਟਰ ਦੇ ਵਿੱਚ।
ਹੂੰ। ਅੱਛਾ, ਤੁਸੀਂ ਨਾ ਇੱਕ ਆਪਣੇ ਸੋਸ਼ਲ ਮੀਡੀਆ ਤੇ ਰੀਲ ਵੀ ਪਾਈ ਹੋਈ ਹੈ ਸੋਨੀਆ, ਅ, ਤੁਹਾਡੀ ਵੈਨਿਟੀ ਦੇ ਬਾਹਰ ਵੀ ਸੋਨੀਆ ਹੀ ਲਿਖਿਆ ਹੈ, ਕਿ ਉਹ ਕਰੈਕਟਰ ਦੇ ਨਾਮ ਤੋਂ ਸੋਨੀਆ ਅ, ਦੇ ਬਾਹਰ ਹਨਾ ਜਿੱਦਾਂ ਲਗਾ ਦਿੰਦੇ ਕਿ ਇਹ ਇਹਨਾਂ ਦੀ ਵੈਨਿਟੀ ਹੈਗੀ ਹੈ। ਇਹ ਚੀਜ਼ ਤੁਹਾਨੂੰ ਕਿ- ਕਿਵੇਂ ਦੀ ਲੱਗੀ? ਕਿਉਂਕਿ ਮੋਸਟਲੀ ਇਦਾਂ ਹੁੰਦਾ ਕਿ ਆਰਟਿਸਟ ਦੇ ਰੀਅਲ ਨੇਮ ਤੋਂ ਹੀ ਵੈਨਿਟੀ ਦੇ ਬਾਹਰ ਰੱਖਿਆ ਜਾਂਦਾ ਹੈ। ਬਹੁਤ ਘੱਟ ਇਦਾਂ ਹੁੰਦਾ ਕਿ ਕਰੈਕਟਰ ਦੇ ਨਾਮ ਤੋਂ ਤੁਹਾਨੂੰ ਜਦੋਂ ਮਤਲਬ ਬੁਲਾਉਣ ਲੱਗ ਜਾਣ ਲੋਕ, ਤੇ ਮੈਨੂੰ ਲੱਗਦਾ ਇੱਕ ਬਹੁਤ ਵੱਡੀ ਅਚੀਵਮੈਂਟ ਵੀ ਹੋ ਜਾਂਦੀ ਹੈ।
ਬਿਲਕੁਲ ਅਚੀਵਮੈਂਟ ਹੁੰਦੀ ਆ। ਬਾਕੀ ਕਈ ਵਾਰੀ ਇਹ ਹੁੰਦਾ ਕਿ ਜਿਵੇਂ ਸਾਡਾ ਜਦੋਂ ਪੰਜਾਬ ਦੇ ਵਿੱਚ ਸ਼ੂਟ ਸੀਗਾ ਉਦੋਂ ਸੋਨੀਆ ਇਸ ਕਰਕੇ ਹੁੰਦਾ ਵੀ ਵੈਨਿਟੀ ਦੇ ਬਾਹਰ ਕਈ ਵਾਰੀ ਲੋਕਾਂ ਨੂੰ ਪਤਾ ਲੱਗਦਾ ਕਿ ਇਹ ਵੈਨਿਟੀ 'ਚ ਫਲਾਨਾ ਹੈ।
ਹੂੰ।
ਹੁਣ ਜਿਵੇਂ ਦਿਲਜੀਤ ਜੀ ਦਾ ਸੀ ਤਾਂ ਦਿਲਜੀਤ ਨਹੀਂ ਸੀ ਲਿਖਿਆ ਹੋਇਆ, ਤਾਂ ਉੱਥੇ Chamkila ਜਾਂ ਅਮਰ ਸਿੰਘ ਲਿਖਿਆ ਹੋਇਆ ਸੀ, ਹਨਾ।
ਹੂੰ। ਹੂੰ।
ਉਹ ਉਹ ਇਸ ਕਰਕੇ ਕਰੈਕਟਰ ਦਾ ਨਾਮ ਲਿਖ ਲੈਂਦੇ ਵੀ ਲੋਕਾਂ ਨੂੰ ਫਿਰ ਪਤਾ ਨਹੀਂ ਲੱਗਦਾ ਵੀ ਆਰਟਿਸਟ ਕਿਹੜਾ ਅੰਦਰ, ਹਨਾ।
ਓਕੇ।
ਤੇ ਬਾਕੀ ਬਾਕੀ ਸਾਡੇ ਉੱਥੇ ਸੈੱਟ ਦੇ ਉੱਪਰ ਕੋਈ ਕਿਸੇ ਦਾ ਰੀਅਲ ਨੇਮ ਨਹੀਂ ਸੀ ਲੈਂਦਾ, ਸਾਰੇ ਕਰੈਕਟਰਾਂ ਦੇ ਨਾਮ ਨਾਲ ਇੱਕ ਦੂਜੇ ਨੂੰ ਬੁਲਾਉਂਦੇ ਸੀ।
ਅੱਛਾ, ਤੁਹਾਡੇ ਸੂਟ ਬਹੁਤ ਸੋਹਣੇ ਸੀਗੇ, ਤੁਹਾਡਾ ਹੇਅਰ ਸਟਾਈਲ, ਤੁਹਾਡੇ ਮਤਲਬ ਜਿਹੜੀ ਜੁਐਲਰੀ ਤੁਸੀਂ ਵੇਅਰ ਕੀਤੀ ਸੀ ਉਹ ਉਸ ਜ਼ਮਾਨੇ ਦੀ ਸੀ, ਮਤਲਬ ਕਿੱਦਾਂ ਉਹਨੂੰ ਇੰਪਲੀਮੈਂਟ ਕੀਤਾ ਗਿਆ?
ਦੇਖੋ ਉਹ ਤਾਂ ਬਹੁਤ ਡੀਪਲੀ ਵਰਕ ਹੋਇਆ ਸੀ, ਹਨਾ। ਉਹ ਕੀ ਹੁੰਦਾ ਹੁੰਦਾ ਸੀ ਕਿ ਡੇਲੀ ਸੋਨੀਆ ਮੈਮ ਦੀ ਫੋਟੋ ਕੱਢ ਕੇ ਲੈ ਕੇ ਆਉਂਦੇ ਹੁੰਦੇ ਸੀ ਤੇ ਫਿਰ ਉਹਨਾਂ ਨੇ ਫੋਟੋ ਦੇ ਵਿੱਚ ਪੂਰਾ ਕਲੀਅਰ, ਹਾਲਾਂਕਿ ਉਹ ਪਿਕਚਰਸ ਇੰਨੀਆਂ ਨਹੀਂ ਸੀ ਕਲੀਅਰ ਹੁੰਦੀਆਂ ਹੁੰਦੀਆਂ, ਕਿਉਂਕਿ ਜਦੋਂ ਮੈਂ ਹੋਮਵਰਕ ਕਰ ਰਹੀ ਸੀ ਸੋਨੀਆ ਮੈਮ ਦੇ ਕਰੈਕਟਰ ਦੇ ਉੱਪਰ ਉਸ ਟਾਈਮ ਮੈਨੂੰ ਉਹਨਾਂ ਦੀਆਂ ਇੰਨੀਆਂ ਵੀਡੀਓਜ਼ ਨਹੀਂ ਮਿਲੀਆਂ ਕਿ ਮੈਂ ਉਹਨਾਂ ਨੂੰ ਕਾਪੀ ਕਰ ਸਕਾਂ, ਜਿਵੇਂ ਕਿ ਅਮਰਜੋਤ ਜੀ ਦੀਆਂ ਬਹੁਤ ਜ਼ਿਆਦਾ ਵੀਡੀਓਜ਼ ਨੇ।
ਹੂੰ। ਕਲੀਅਰ। ਹੂੰ ਹੂੰ। ਹੂੰ।
ਤਾਂ ਸੋਨੀਆ ਮੈਮ ਦਾ ਬਹੁਤ ਘੱਟ ਡਾਟਾ ਹੈ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਆ, ਪਰ ਉਹਨਾਂ ਨੇ ਜਦੋਂ ਫੋਟੋਜ਼ ਲੈ ਕੇ ਆਉਣੀਆਂ, ਥੋੜ੍ਹੀਆਂ ਥੋੜ੍ਹੀਆਂ ਧੁੰਦਲੀਆਂ ਹੋਣੀਆਂ, ਪਰ ਉਹਨਾਂ ਨੇ ਪੂਰਾ ਮਤਲਬ ਦੇਖਣਾ ਕਿ ਇੱਕ ਹੇਅਰ ਇੱਧਰ ਆ। ਤੁਸੀਂ ਬਲੀਵ ਕਰੋਗੇ, ਇੱਕ ਵਾਰੀ ਮੇਰਾ ਸ਼ੂਟ ਸੀਗਾ ਤੇ ਮੇਰਾ ਇੱਕ ਹੇਅਰ ਸੀ ਜਿਹੜਾ ਸੈੱਟ ਨਹੀਂ ਸੀ ਹੋ ਰਿਹਾ, ਸਿਰਫ ਉਹਨੇ ਐਦਾਂ ਕਰਕੇ ਕਰਨਾ ਸੀ ਹੇਅਰ ਐਦਾਂ, ਉਹ ਜਿਹੜੀ ਮੇਰੀ ਹੇਅਰ ਵਾਲੀ ਸੀ ਉਹਦੇ ਤੋਂ ਨਹੀਂ ਹੋ ਰਿਹਾ ਸੀ, ਤੇ ਇਮਤਿਆਜ਼ ਸਰ ਨੇ ਉੱਥੇ ਸ਼ੂਟ ਰੋਕੀ ਰੱਖਿਆ ਕਿ ਇਹ ਹੇਅਰ ਮੁਝੇ ਐਸੀ ਚਾਹੀਏ ਜੈਸੇ ਫੋਟੋ ਮੇ ਹੈ।
ਹੂੰ ਅੱਛਾ।
ਮਤਲਬ ਉਹ ਇੰਨਾ ਡੀਪਲੀ ਕੰਮ ਕਰਦੇ ਸੀਗੇ। ਉਹਨਾਂ ਨੂੰ ਸਾਰੇ ਪ੍ਰੋਪਰ ਹੇਅਰ ਚਾਹੀਦੇ, ਏਅਰਿੰਗਸ ਕੌਣ ਸੇ ਡਾਲੇ ਹੈ, ਸੂਟ ਬਿਲਕੁਲ ਮਤਲਬ ਡਿਟੋ ਹੀ ਜਿਹੜੇ ਫੋਟੋਜ਼ ਦੇ ਵਿੱਚ ਹੁੰਦੇ ਸੀ ਉਹ, ਸਾਰੀਆਂ ਵਾਚ ਉਸ ਟਾਈਮ ਦੀਆਂ, ਈਵਨ ਜੁੱਤੀ, ਸਾਰਾ ਕੁਝ ਟੋਟਲੀ ਸਾਰੀਆਂ ਚੀਜ਼ਾਂ ਨੂੰ ਮੈਚ ਕਰਕੇ ਉਹ ਦੇਖਦੇ ਹੁੰਦੇ ਸੀ।
ਤੇ ਫਰਕ ਲੱਗਾ ਤੁਹਾਨੂੰ? ਮਤਲਬ ਜਿੱਦਾਂ ਚਲੋ ਫੈਬਰਿਕ ਤੇ ਅੱਜ ਦੇ ਉਹਦਾ ਹੀ ਹੋਣਾ, ਦੌਰ ਦਾ ਹੋਣਾ, ਲੇਕਿਨ ਜਦੋਂ ਅਸੀਂ ਉਸ ਦੌਰ ਦੇ ਕੱਪੜੇ ਪਾ ਰਹੇ ਹਾਂ, ਐਟਮੋਸਫੇਅਰ ਉੱਦਾਂ ਦਾ ਬਣ ਜਾਂਦਾ, ਤੇ ਕਿੱਦਾਂ ਦੀ ਵਾਈਬ ਹੁੰਦੀ ਸੀ ਸੈੱਟ ਤੇ?
ਫੈਬਰਿਕ ਵੀ ਆਲਮੋਸਟ ਪੁਰਾਣੇ ਜ਼ਮਾਨੇ ਵਾਲਾ ਹੀ ਹੁੰਦਾ ਸੀ, ਜਿੱਦਾਂ ਉਹ ਸਾਟਨ ਜੀ ਟਾਈਪ ਸੂਟ ਹੁੰਦੇ ਸੀ ਹਨਾ, ਜਾਂ ਜਿਹੜੇ ਵੀ ਮਤਲਬ ਉਦੋਂ ਲੱਗਦੇ ਹੁੰਦੇ ਸੀ ਉਹ ਡਿਫਰੈਂਟ ਸੀ।
ਅੱਛਾ ਜੀ। ਹੂੰ ਹੂੰ ਹੂੰ
ਆਪਾਂ ਜਿਹੜੇ ਯੂਜ਼ ਕਰਦੇ ਹਾਂ ਉਹ ਫੈਬਰਿਕ ਨਹੀਂ ਸੀ ਸੂਟਾਂ ਦਾ, ਉਹ ਸਾਰਾ ਕੁਝ ਡਿਫਰੈਂਟ ਹੀ ਸੀ।
ਹੂੰ ਹੂੰ
ਉਹਨਾਂ ਦਾ ਸਟਾਈਲ ਬੜਾ ਵੱਖਰਾ ਸੀ, ਸਲਵਾਰਾਂ ਦਾ ਬੜਾ ਵੱਖਰਾ ਸਟਾਈਲ ਸੀ।
ਹੂੰ
ਜੇ ਉਹਨਾਂ ਨੂੰ ਸਟੇਟ ਚਾਹੀਦੀਆਂ ਤਾਂ ਉਹਨਾਂ ਨੇ ਸਟੇਟ ਹੀ ਬਣਾਈਆਂ ਸੀ।
ਹੂੰ ਮਤਲਬ ਇੰਨਾ ਬਰੀਕੀ ਦੇ ਵਿੱਚ ਕੰਮ ਕੀਤਾ ਗਿਆ ਜੀ।
ਬਿਲਕੁਲ।
ਤੇ ਤੁਸੀਂ ਇੱਕ ਵੀਡੀਓ ਵੀ ਸ਼ੇਅਰ ਕੀਤੀ ਹੈ ਸੋਸ਼ਲ ਮੀਡੀਆ ਤੇ, ਦਿਲਜੀਤ ਦੇ ਨਾਲ ਗਾਣਾ ਗਾ ਰਹੇ ਹੋ, ਗਾਣੇ ਦੀ ਦੋ ਲਾਈਨਾਂ ਹੋ ਜਾਣ।
ਹਾਂਜੀ, ਵੈਸੇ ਉਹ ਡਿਊਟ ਹੈ ਮੇਰਾ ਤੇ ਦਿਲਜੀਤ ਜੀ ਦਾ, ਪਰ ਦਿਲਜੀਤ ਜੀ ਹੈ ਨਹੀਂ ਤਾਂ ਇਸ ਕਰਕੇ ਉਹਨਾਂ ਦਾ ਮੈਂ ਹੀ ਗਾ ਦਿੰਦੀ ਹਾਂ। ਕੀ ਹੋ ਗਿਆ ਵੇ ਜੱਟਾ ਕੀ ਹੋ ਗਿਆ, ਲੱਭਦਾ ਫਿਰੇ ਵੇ ਤੇਰਾ ਕੀ ਖੋ ਗਿਆ। ਕੀ ਹੋ ਗਿਆ ਵੇ ਜੱਟਾ ਕੀ ਹੋ ਗਿਆ, ਲੱਭਦਾ ਫਿਰੇ ਵੇ ਤੇਰਾ ਕੀ ਖੋ ਗਿਆ।
Very nice.
ਤੇਰੀ ਮਾਂ ਦੀ ਤਲਾਸ਼ੀ ਲੈਣੀ ਨੀ ਬਾਪੂ ਸਾਡਾ ਗੁੰਮ ਹੋ ਗਿਆ। ਕੀ ਹੋ ਗਿਆ ਵੇ ਜੱਟਾ ਕੀ ਹੋ ਗਿਆ, ਲੱਭਦਾ ਫਿਰੇ ਵੇ ਤੇਰਾ ਕੀ ਖੋ ਗਿਆ।
ਮੈਨੂੰ ਲੱਗਦਾ ਹੈ ਫਿਲਮ ਰਿਲੀਜ਼ ਹੋਣ ਤੋਂ ਪਹਿਲਾਂ ਪਹਿਲਾਂ ਨਾ ਇਹ ਗਾਣਾ ਹਰ ਕਿਸੇ ਦੀ ਜ਼ੁਬਾਨ ਤੇ ਜ਼ਰੂਰ ਇੱਕ ਵਾਰੀ ਫੇਰ ਤੋਂ ਆ ਜਾਣਾ।
ਬਿਲਕੁਲ ਬਿਲਕੁਲ।
ਅੱਛਾ, ਤੁਸੀਂ ਹਨਾ ਦਿਲਜੀਤ ਦੇ ਨਾਲ ਇੰਨਾ ਟਾਈਮ ਕੰਮ ਕੀਤਾ, ਹੁਣ ਫੇਰ ਤੋਂ ਦੁਬਾਰਾ ਕੰਮ ਕਰਨ ਦਾ ਤੁਹਾਨੂੰ ਮੌਕਾ ਮਿਲਿਆ, ਫਰਕ ਲੱਗਿਆ ਕੋਈ ਉਹਨਾਂ ਦੇ ਵਿੱਚ ਆਇਆ?
ਨਹੀਂ, ਉਹਨਾਂ ਦੇ ਵਿੱਚ ਕੋਈ ਫਰਕ ਨਹੀਂ ਆ, ਜਿਵੇਂ ਉਹ ਪਹਿਲਾਂ ਸੀ ਉਵੇਂ ਹੀ ਹੁਣ ਨੇ। ਈਵਨ ਹੁਣ ਉਹ ਥੋੜ੍ਹੇ ਜਿਹੇ ਪਹਿਲਾਂ ਨਾਲੋਂ ਜ਼ਿਆਦਾ ਕਾਮ ਹੋ ਗਈ ਹਨਾ, ਕਿਉਂਕਿ ਉਹੀ ਗੱਲ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਟਾਈਮ ਦੇ ਨਾਲ ਨਾਲ ਥੋੜ੍ਹਾ ਐਕਸਪੀਰੀਅੰਸ ਵੱਧ ਜਾਂਦਾ, ਤੁਸੀਂ ਇੰਨੀ ਕੁ ਦੁਨੀਆਂਦਾਰੀ ਦੇਖ ਲੈਂਦੇ ਹੋ, ਫਿਰ ਤੁਸੀਂ ਸ਼ਾਂਤ ਹੋ ਜਾਂਦੇ ਹੋ ਹਨਾ। ਤੇ ਉਹ ਬੜੇ ਕੂਲ ਜਿਹੇ ਰਹਿੰਦੇ ਹੁੰਦੇ ਸੀ ਤੇ ਬੜਾ ਵਧੀਆ ਮਾਹੌਲ ਹੁੰਦਾ ਸੀ ਜਦੋਂ ਉਹ ਸੈੱਟ 'ਤੇ ਆਉਂਦੇ ਹੁੰਦੇ ਸੀ। ਤੇ ਕਈ ਵਾਰੀ ਕੋਈ ਮੇਰੇ ਸੁਰ ਅੜ ਜਾਣੇ ਤਾਂ ਉਹਨਾਂ ਨੇ ਮੇਰੀ ਹੈਲਪ ਵੀ ਕਰਨੀ ਕਿ ਤੁਸੀਂ ਇੱਥੋਂ ਨਹੀਂ ਇੱਥੋਂ ਗਾ ਸਕਦੇ ਹੋ।
ਹੂੰ ਹੂੰ
ਏ ਆਰ ਰਹਿਮਾਨ ਸਰ ਦੀ ਟੀਮ ਰਹਿੰਦੀ ਹੁੰਦੀ ਸੀ ਸਾਡੇ ਨਾਲ, ਜਿਹੜਾ ਮਤਲਬ ਪੰਜਾਬ ਦੇ ਵਿੱਚ ਤਾਂ ਕੀ ਹੈ ਵੀ ਕੋਈ ਨਹੀਂ ਚਲੋ ਇੱਥੋਂ ਜੇ ਨਹੀਂ ਗਾਇਆ ਆਹ ਸੁਰ ਜਿਹਾ ਲਾ ਦਿਓ, ਬਟ ਉਹਨਾਂ ਦਾ ਬੜਾ ਹੁੰਦਾ ਸੀ ਕਿ ਨਹੀਂ ਇਹ ਹੈ ਤਾਂ ਯਹੀ ਲਗਾਨਾ ਹੈ।
ਅੱਛਾ, ਫਿਰ ਉੱਥੇ ਜਦੋਂ ਏ ਆਰ ਰਹਿਮਾਨ ਸਰ ਹੁੰਦੇ ਸੀ ਸੈੱਟ ਤੇ ਤੁਹਾਡੇ ਨਾਲ, ਤੇ ਪ੍ਰੈਸ਼ਰ ਫੀਲ ਹੁੰਦਾ ਸੀ, ਹਾਏ ਸਰ ਆ ਗਏ ਹੁਣ ਤਾਂ ਮਤਲਬ ਜਿੱਦਾਂ ਉਹਨਾਂ ਨੇ ਕਹਿਤਾ ਉਦਾਂ ਹੀ ਕਰਨਾ ਪੈਣਾ?
A R Rahman sir set ਤੇ ਨਹੀਂ ਸੀ ਹੁੰਦੇ। ਏ ਆਰ ਰਹਿਮਾਨ ਸਰ ਦੇ ਮੈਂ ਸਟੂਡੀਓ ਦੇ ਵਿੱਚ ਗਈ ਸੀ ਜਦੋਂ ਮੇਰੀ ਡਬਿੰਗ ਸੀ, ਉਹਨਾਂ ਦੀ ਟੀਮ ਹੁੰਦੀ ਸੀ।
ਉਹਨਾਂ ਦੇ ਹੂੰ
ਪਰ ਉਹਨਾਂ ਦੀ ਟੀਮ ਵੀ ਬੜੀ ਮਿਹਨਤੀ ਤੇ ਪ੍ਰੋਫੈਸ਼ਨਲ ਸੀ, ਉਹਨਾਂ ਨੂੰ ਸਾਰਾ ਪਤਾ ਹੁੰਦਾ ਸੀ ਕਿ ਅਸੀਂ ਕੀ ਗਵਾਉਣਾ ਤੇ ਇੱਥੇ ਕੀ ਪਲੇ ਹੋਣਾ।
ਹੂੰ ਹੂੰ ਮਤਲਬ ਇੰਨਾ ਬਰੀਕੀ ਤੇ ਕੰਮ ਕੀਤਾ ਗਿਆ।
ਜੀ ਬਿਲਕੁਲ।
ਅੱਛਾ, ਦਿਲਜੀਤ ਨੇ ਕੋਈ ਰਿਪਲਾਈ ਜਾਂ ਤੁਹਾਡੀ ਕੋਈ ਗੱਲਬਾਤ ਹੋਈ ਫੋਟੋ ਵਾਇਰਲ ਹੋਣ ਤੋਂ ਬਾਅਦ? ਕਹਿ ਰਹੇ ਬੱਚਾ ਵੀ ਹੈ, ਮਤਲਬ ਕਿੰਨਾ ਜ਼ਿਆਦਾ ਉਸ ਚੀਜ਼ ਨੂੰ ਬਾਲੀਵੁੱਡ ਤੱਕ, ਮਤਲਬ ਜਦੋਂ ਨੈਸ਼ਨਲੀ ਇਹ ਨਿਊਜ਼ ਆ ਗਈ, ਕਿੰਨੀ ਜ਼ਿਆਦਾ ਵਾਇਰਲ ਹੋ ਗਈ।
ਦੇਖੋ ਹੁਣ ਇਹ ਕੀ ਇਹ ਅਸੀਂ ਫਨ 'ਚ ਹੀ ਲੈ ਰਹੇ ਹਾਂ, ਉਹ ਵੀ ਫਨ ਦੇ ਵਿੱਚ ਹੀ ਲੈ ਰਹੇ ਆ, ਹਨਾ। ਉਹਨਾਂ ਦੀਆਂ ਹਰ ਰੋਜ਼ ਹੀ ਇਦਾਂ ਦੀਆਂ ਕਿੰਨੀਆਂ ਨਿਊਜ਼ ਹੁੰਦੀਆਂ ਜਿਹੜੀਆਂ ਆਉਂਦੀਆਂ ਰਹਿੰਦੀਆਂ ਨੇ। ਹੁਣ ਮੈਨੂੰ ਲੱਗਦਾ ਜੋ ਇੱਕ ਇੱਕ ਤੇ ਰਿਐਕਟ ਕਰਨ ਲੱਗ ਜਾਣ, ਫਿਰ ਤਾਂ ਲੋਕ ਸਾਰੇ ਕੰਮ ਛੱਡ ਕੇ ਉਹਨਾਂ ਦੀਆਂ ਵੀਡੀਓਜ਼ ਹੀ ਪੋਸਟ ਕਰਨ ਲੱਗ ਜਾਣ। ਤੇ ਬਾਕੀ ਮੈਂ ਵੀ ਕੋਈ ਇੰਨਾ ਬੋਦਰ ਨਹੀਂ ਕਰਦੀ, ਮੈਂ ਵੀ ਇੰਜੋਏ ਕਰ ਰਹੀ ਹਾਂ। ਤੇ ਬਸ ਜਦੋਂ ਕੋਈ ਨਵੀਂ ਵੀਡੀਓ ਆਉਂਦੀ ਹੁੰਦੀ ਸੀ, ਪਿੱਛੇ ਜੇ ਹੁਣ ਨਵੀਂ ਆਈ ਸੀ, ਪਹਿਲਾਂ ਕਹਿੰਦੇ ਵੀ, ਪਹਿਲਾਂ ਤਾਂ ਇਹ ਕਿਹਾ ਸੀ nisha bano ਦੀ ਵਾਈਫ, ਫਿਰ ਕਹਿੰਦੇ ਵੀ nisha bano ਕੇ ਸਾਥ ਉਸਨੇ ਖੂਫੀਆ ਸ਼ਾਦੀ ਕੀ ਹੈ, ਹਨਾ। ਮੈਨੂੰ ਉਦੋਂ ਬੜੀ ਹਾਸੀ ਆਈ। ਹੁਣ ਨਵਾਂ ਬਿਆਨ ਇਹ ਆਇਆ ਕਿ ਕਹਿੰਦੇ ਇਸ ਕਰਕੇ ਵਾਇਰਲ ਹੋ ਰਹੀਆਂ ਸੀ ਕਿਉਂਕਿ ਇਹਨਾਂ ਦੋਨਾਂ ਨੇ ਚਮਕੀਲੇ 'ਚ ਇਕੱਠੇ ਆਉਣਾ ਸੀਗਾ, ਹਨਾ।
ਇਕੱਠੇ ਹੋਣਾ ਸੀ ਜੀ।
ਤਾਂ ਉਹ ਚੀਜ਼ਾਂ ਮਤਲਬ ਸਾਨੂੰ ਸੋਸ਼ਲ ਮੀਡੀਆ ਤੋਂ ਦੇਖਣ ਨੂੰ ਮਿਲਦੀਆਂ, ਸਾਨੂੰ ਆਪ ਨੂੰ ਕੁਝ ਨਹੀਂ ਪਤਾ।
ਜਦੋਂ ਤੁਸੀਂ ਹਨਾ ਇਹ ਕਲੀਅਰ ਕੀਤਾ ਵੀ ਮੈਨੂੰ ਵੀ ਪੁੱਛ ਲਓ ਵੀ ਮੈਨੂੰ ਹਨਾ ਮੇਰੇ ਬਾਰੇ ਤੁਸੀਂ ਖਬਰ ਪਾਈ ਜਾ ਰਹੇ ਹੋ, ਥੱਲੇ ਲੋਕਾਂ ਨੇ ਕਮੈਂਟ ਕੀਤੇ ਪ੍ਰਾਪਰਟੀ 'ਚ ਹਿੱਸਾ ਲੈ ਲਿਆ ਸੀ ਆਪਣਾ।
ਬੜੇ ਮਜ਼ੇਦਾਰ ਕਮੈਂਟ ਸੀ ਉਹ, ਮੈਂ ਸਾਰੇ ਪੜ੍ਹੇ ਤੇ ਮੈਂ ਬਹੁਤ ਇੰਜੋਏ ਕੀਤਾ।
ਤੇ ਸਮੀਰ ਸਰ ਦਾ ਕੀ ਰਿਐਕਸ਼ਨ ਸੀ?
ਸਮੀਰ ਸਰ ਮੇਰੇ ਤੋਂ ਵੱਧ ਸਵਾਦ ਲੈਂਦੇ ਆ, ਉਹ ਬਹੁਤ ਇੰਜੋਏ ਕਰਦੇ ਨੇ ਤੇ ਵਧੀਆ, ਮਤਲਬ ਠੀਕ ਹੈ, ਬਸ ਜਿਵੇਂ ਚੱਲੀ ਜਾਂਦੀ ਹੈ।
ਜੀ, ਹਨਾ, ਤੁਸੀਂ ਮਤਲਬ ਬਹੁਤ ਸਾਰੀ ਕੁੜੀਆਂ ਨੂੰ ਇਨਸਪਾਇਰ ਵੀ ਕਰਦੇ ਹੋ, ਤੁਹਾਡੇ ਸੋਸ਼ਲ ਮੀਡੀਆ ਤੇ ਤੁਹਾਡੇ ਫੈਨਸ ਦੇਖਦੇ ਆ, ਬਹੁਤ ਪਿਆਰੇ ਪਿਆਰੇ ਕਮੈਂਟ ਕਰਦੇ ਆ ਜਦੋਂ ਤੁਸੀਂ ਚਾਹੇ ਪੰਜਾਬ ਦੀ ਕੋਈ ਫਿਲਮ ਹੋ ਜਾਂ ਹੁਣ ਤੁਸੀਂ Chamkila ਦੇ ਵਿੱਚ ਆ ਰਹੇ ਹੋ, ਹਮੇਸ਼ਾ ਐਪਰੀਸੀਏਸ਼ਨ ਮਿਲਿਆ।
ਜੀ।
ਲੇਕਿਨ ਤੁਹਾਨੂੰ ਲੱਗਦਾ ਹੈ ਕਿ ਜਦੋਂ ਆਪਾਂ ਇਸ ਮੁਕਾਮ ਤੇ ਜਦ ਪਹੁੰਚਦੇ ਹਾਂ ਤੇ ਫਿਰ ਵੀ ਇੱਕ ਬੰਦੇ ਨੂੰ ਮੈਂਟਲ ਪੀਸ ਦੀ ਜ਼ਰੂਰਤ ਹੁੰਦੀ ਹੈ, ਆਰਟਿਸਟ ਨੂੰ ਵੀ ਕਿਤੇ ਨਾ ਕਿਤੇ ਸਕੂਨ ਚਾਹੀਦਾ ਹੀ ਹੁੰਦਾ ਹੈ ਨਾ। ਤੁਸੀਂ ਇੰਨਾ ਕੰਮ ਕਰਦੇ ਹੋ, ਭੱਜ ਦੌੜ ਵਾਲੀ ਵਾਲੀ ਤੁਹਾਡੀ ਜ਼ਿੰਦਗੀ ਹੁੰਦੀ ਹੈ, ਤੇ ਨਿਸ਼ਾ ਨੂੰ ਸਕੂਨ ਕਿੱਥੇ ਜਾ ਕੇ ਮਿਲਦਾ ਹੈ?
ਮੈਨੂੰ ਦੇਖੋ ਸਕੂਨ ਸਭ ਤੋਂ ਜ਼ਿਆਦਾ ਮੇਰੀ ਮਦਰ ਕੋਲ ਜਾ ਕੇ ਮਿਲਦਾ ਹੈ ਨਾ। ਜਦੋਂ ਵੀ ਛੁੱਟੀਆਂ ਹੁੰਦੀਆਂ, ਮੈਨੂੰ ਲੱਗਦਾ ਕਿ ਮੇਰੇ ਕੋਲ ਚਾਰ ਦਿਨਾਂ ਦੀ ਬ੍ਰੇਕ ਹੈ, ਮੈਂ ਮੇਰੀ ਮਦਰ ਕੋਲ ਚਲੀ ਜਾਂਦੀ ਹਾਂ ਜਾਂ ਮੈਂ ਉਹਨਾਂ ਨੂੰ ਇੱਥੇ ਬੁਲਾ ਲੈਂਦੀ ਹਾਂ।
ਹੂੰ
ਜੇ ਨਹੀਂ ਟਾਈਮ ਲੱਗਦਾ ਤਾਂ ਉਹਨਾਂ ਨੂੰ ਕਾਲ ਕਰ ਲੈਂਦੀ ਹਾਂ, ਹੈ ਨਾ।
ਹੂੰ
ਤੇ ਇੱਦਾਂ ਹੁੰਦਾ ਕਿ ਹਾਂ ਵੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਮਾਂ ਕੋਲੇ ਜਾ ਕੇ ਤਾਂ ਤੁਸੀਂ ਸਾਰੀਆਂ ਟੈਨਸ਼ਨਾਂ ਹੀ ਭੁੱਲ ਜਾਂਦੇ ਹੋ ਨਾ।
ਹੂੰ
ਬਿਲਕੁਲ, ਕਈ ਵਾਰੀ ਇਹ ਹੁੰਦਾ ਕਿ ਕੰਮ ਤੁਹਾਡਾ ਇੰਨਾ ਕੁ ਹੁੰਦਾ ਵੀ ਸਟ੍ਰੈਸ ਦੇ ਵਿੱਚ ਆ ਜਾਂਦਾ ਹੈ ਨਾ, ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਤੁਸੀਂ ਮੈਂਟਲੀ ਹਲਕੇ ਹੋਣੇ ਚਾਹੀਦੇ ਹੋ। ਫਿਜ਼ੀਕਲੀ ਤਾਂ ਚਲੋ ਤੁਸੀਂ ਕੀ ਹਲਕੇ ਹੋਣਾ ਹੈ ਨਾ, ਮੈਂਟਲੀ ਥੋੜ੍ਹਾ ਜਿਹਾ ਤੁਹਾਨੂੰ ਹੁੰਦਾ। ਤੇ ਉਹ ਫਿਰ ਉਹੀ ਗੱਲ ਹੁੰਦੀ ਹੈ ਵੀ ਜਿੱਥੇ ਸਕੂਨ ਮਿਲਣਾ ਹੁੰਦਾ, ਉਹ ਸਭ ਤੋਂ ਵਧੀਆ ਚੀਜ਼ ਆਪਦੀ ਫੈਮਿਲੀ ਹੁੰਦੀ ਹੈ।
ਹੂੰ
ਤੁਸੀਂ ਕੁਛ ਨਹੀਂ ਕਰ ਸਕਦੇ, ਤੁਸੀਂ ਆਪਦੀ ਫੈਮਿਲੀ ਨੂੰ ਨਾਲ ਲੈ ਕੇ ਤੁਰ ਪਓ। ਤੁਸੀਂ ਦਿਨ ਦੇ ਵਿੱਚ ਕੰਮ ਕਰਦੇ ਹੋ, ਰਾਤ ਨੂੰ ਤੁਸੀਂ ਉਹਨਾਂ ਨਾਲ ਰਹਿੰਦੇ ਹੋ, ਤੁਸੀਂ ਉਨੇ ਹੀ ਰਿਲੈਕਸ ਹੋ ਜਾਂਦੇ ਹੋ।
ਹੂੰ ਜੀ, ਫੈਮਿਲੀ ਵੀ ਮਤਲਬ ਓਨਾ ਹੀ ਜ਼ਰੂਰੀ ਪਾਰਟ ਬਣ ਜਾਂਦਾ ਜਦੋਂ ਆਪਾਂ ਬਹੁਤ ਜ਼ਿਆਦਾ ਬਿਜ਼ੀ ਹੋ ਜਾਂਦੇ ਆ।
ਜੀ। ਜੀ, ਮਤਲਬ ਕਈ ਲੋਕਾਂ ਨੂੰ ਲੱਗਦਾ ਹੁੰਦਾ ਕਿ ਅਸੀਂ ਵੀ ਰਿਲੈਕਸ ਹੋਣਾ, ਚਲੋ ਜੀ ਕੰਮ ਹੋ ਗਿਆ, ਅਸੀਂ ਇਕੱਲੇ ਚੱਲ ਪਓ ਉੱਥੇ।
ਜੀ। ਹੂੰ
ਮੇਰਾ ਇਕੱਲਿਆਂ ਕੁੱਲਿਆਂ ਵਾਲਾ ਸੀਨ ਨਹੀਂ ਹੈਗਾ, ਮੈਨੂੰ ਹੁੰਦਾ ਮੈਂ ਆਪਦੀ ਫੈਮਿਲੀ ਦੇ ਵਿੱਚ ਜਾਵਾਂ ਬਸ।
ਹੂੰ
ਮੈਨੂੰ ਇਹ ਚੀਜ਼ ਚਾਹੀਦੀ ਹੁੰਦੀ ਹੈ।
ਜੀ। ਜਦੋਂ ਤੁਸੀਂ ਫ੍ਰੀ ਟਾਈਮ ਹੁੰਦੇ ਹੋ, ਉਦੋਂ ਕੀ ਕਰਦੇ ਹੋ? ਜਦੋਂ ਮਤਲਬ ਕੋਈ ਮੂਵੀ ਨਹੀਂ ਹੈ, ਬਸ ਹੁਣ ਬਿਲਕੁਲ ਰਿਲੈਕਸ ਰਹਿਣਾ, ਮੈਂ ਦੋ ਚਾਰ ਦਿਨ ਖੁਦ ਨੂੰ ਦੇਣਾ, ਖੁਦ ਨੂੰ ਪੈਂਪਰ ਕਰਨਾ, ਤੇ ਉਦੋਂ ਤੁਸੀਂ ਕੀ ਕਰਦੇ ਹੋ?
ਮੈਨੂੰ ਦੁਨੀਆ ਜਹਾਨ ਦੇ ਕੰਮ ਹੁੰਦੇ ਆ ਉਦੋਂ, ਇੰਨੇ ਕੁ ਮੈਨੂੰ ਕੰਮ ਹੁੰਦੇ ਆ ਵੀ ਮੈਨੂੰ ਘਰ ਦੇ ਵੀ ਗਾਲਾਂ ਕੱਢਣ ਲੱਗ ਜਾਂਦੇ ਆ ਵੀ ਤੂੰ ਚਾਰ ਦਿਨ ਘਰੇ ਰਹੀ ਆ ਤਾਂ ਤੂੰ ਟਿਕ ਜਾ।
ਹਾਂ।
ਫਿਰ ਮੈਂ ਕੀ ਕਰਦੀ ਹਾਂ, ਮੈਂ ਸਾਰੀਆਂ ਅਲਮੀਰਾ ਖੋਲ੍ਹ ਲੈਂਦੀ ਹਾਂ, ਇੱਧਰੋਂ ਚੱਕ ਕੇ ਆਪਣੇ ਕੱਪੜੇ ਇੱਧਰ ਸੈੱਟ ਕਰ ਲੈਂਦੀ ਹਾਂ, ਇੱਧਰੋਂ ਚੱਕ ਕੇ ਉੱਧਰ ਕਰ ਲੈਂਦੀ ਹਾਂ, ਦੇਖਦੀ ਹਾਂ ਆਹ ਚੀਜ਼ ਸਹੀ ਨਹੀਂ ਆ ਤਾਂ ਇੱਥੋਂ ਆਹ ਕਰਾ ਲਓ, ਚਲੋ ਜੀ ਆਹ ਇੱਧਰ ਕਰ ਲਓ। ਮਤਲਬ ਮੈਂ ਇੰਨਾ ਕੁ ਖਲਾਰਾ ਪਾ ਲੈਂਦੀ ਹਾਂ, ਜਿਹੜੇ ਮੇਰੇ ਫ੍ਰੀ ਡੇ ਹੁੰਦੇ ਮੈਂ ਪੂਰੇ ਬਰਬਾਦ ਕਰ ਲੈਂਦੀ ਹਾਂ।
ਅੱਛਾ, ਤੁਸੀਂ ਮਤਲਬ ਸ਼ੁਰੂ ਤੋਂ ਐਵੇਂ ਦੇ ਹੋ, ਬਚਪਨ 'ਚ ਵੀ ਸ਼ਰਾਰਤੀ ਸੀ ਕਿ ਅਹ, ਸਮਝਦਾਰ ਸੀ, ਜਿੱਦਾਂ ਬੜਾ ਡੀਸੈਂਟ ਸਮਝਦਾਰ ਬੱਚਾ ਹੁੰਦਾ ਉੱਦਾਂ ਰਹੇ ਹੋ?
ਨਹੀਂ, ਮੈਂ ਸਮਝਦਾਰ ਤਾਂ ਹੈਗੀ ਹਾਂ, ਮੈਨੂੰ ਸਾਰੀ ਮੇਰੀ ਫੈਮਿਲੀ ਕਹਿੰਦੀ ਹੈ, ਮੈਂ ਆਪਣੇ ਮੂੰਹੋਂ ਤਾਂ ਨਹੀਂ ਕਹੂੰਗੀ। ਸਮਝਦਾਰ ਮੈਂ ਹੈਗੀ ਹਾਂ, ਸਿਚੁਏਸ਼ਨਾਂ ਮੈਂ ਸਾਰੀਆਂ ਹੈਂਡਲ ਕਰ ਲੈਂਦੀ ਹਾਂ, ਹੈ ਨਾ। ਈਵਨ ਜਦੋਂ ਸਾਡੀ ਫੈਮਿਲੀ ਦੇ ਵਿੱਚੋਂ, ਫਰੈਂਡ ਸਰਕਲ ਦੇ ਵਿੱਚੋਂ ਕੋਈ ਟੈਨਸ਼ਨ 'ਚ ਹੁੰਦਾ ਤਾਂ ਉਹ ਸਭ ਤੋਂ ਪਹਿਲਾਂ ਕਾਲ ਮੈਨੂੰ ਹੀ ਕਰਦੇ ਆ।
ਓਕੇ।
ਈਵਨ ਮੇਰੇ ਮਦਰ ਵੀ ਜਦੋਂ ਟੈਨਸ਼ਨ ਦੇ ਵਿੱਚ ਹੁੰਦੇ ਆ, ਉਹ ਮੈਨੂੰ ਕਾਲ ਕਰਦੇ ਵੀ ਇੱਦਾਂ ਕਰਕੇ ਆਹ ਹੋਇਆ, ਮੈਂ ਕੀ ਕਰਾਂ, ਤਾਂ ਮੈਂ ਉਹਨਾਂ ਨੂੰ ਸੋਲਿਊਸ਼ਨ ਦੱਸਦੀ ਹਾਂ। ਸਮੀਰ ਕਦੇ ਟੈਨਸ਼ਨ 'ਚ ਹੁੰਦੇ ਆ, ਉਹ ਮੈਨੂੰ ਕਹਿੰਦੇ ਆ ਵੀ ਇੱਦਾਂ ਦਾ ਕਰਕੇ ਹੋ ਗਿਆ, ਹੈ ਨਾ। ਉਹ ਚੀਜ਼ਾਂ ਹੈਗੀਆਂ ਨੇ, ਪਰ ਮੈਂ ਟਿਕ ਕੇ ਨਹੀਂ ਬੈਠ ਸਕਦੀ।
ਹੂੰ
ਮਤਲਬ ਵੀ ਮੈਂ ਕਦੇ ਇਹ ਨਹੀਂ ਸੋਚਿਆ ਵੀ ਮੈਨੂੰ ਮਤਲਬ ਸਫਾਈ ਬਹੁਤ ਪਸੰਦ ਆ ਬੇਸਿਕਲੀ। ਮੈਨੂੰ ਇਹ ਹੁੰਦਾ ਵੀ ਮੈਂ ਜਦੋਂ ਘਰੇ ਆ ਤਾਂ ਮੈਂ ਆਪਣਾ ਕੁਝ ਸਵਾਰਾਂ।
ਹੂੰ
ਇਹ ਨਹੀਂ ਹੈ ਜੇ ਮੈਂ ਘਰੇ ਆ ਮੈਂ ਸੁੱਤੀ ਰਹੂੰਗੀ ਜਾਂ ਮੈਂ ਟੀ ਵੀ ਦੇਖੀ ਜਾਊਂਗੀ। ਜੇ ਕੁਛ ਕੰਮ ਪਿਆ ਪਹਿਲਾਂ ਮੈਂ ਉਹ ਕੰਪਲੀਟ ਕਰੂੰਗੀ, ਜਦੋਂ ਮੈਨੂੰ ਲੱਗੂ ਵੀ ਕੁਛ ਵੀ ਨਹੀਂ ਆ ਫਿਰ ਮੈਂ ਆਪਣੇ ਆਪ ਨੂੰ ਟਾਈਮ ਦਊਂਗੀ।
ਹੂੰ
ਫਿਰ ਮੈਂ ਸੋਚੂ ਮੈਂ ਚਲੋ ਸਲੂਨ ਚੱਲ ਪੈਂਦੀ ਹਾਂ, ਹੈ ਨਾ, ਜਾਂ ਮੈਂ ਟੀ ਵੀ ਦੇਖ ਲੈਂਦੀ ਹਾਂ, ਮੈਂ ਫਲਾਨੀ ਮੂਵੀ ਦੇਖ ਲੈਂਦੀ ਹਾਂ।
ਹੂੰ
ਤਾਂ ਉਹ ਚੀਜ਼ਾਂ ਹੁੰਦੀਆਂ ਨੇ ਮੇਰੇ ਨਾਲ।
ਜੀ, ਰੀਸੈਂਟ ਕਿਹੜੀ ਮੂਵੀ ਦੇਖੀ ਤੁਸੀਂ?
ਰੀਸੈਂਟ ਮੈਂ ਦੇਖੀ ਸੀ, ਹੁਣ ਮੇਰੇ ਯਾਦ ਨਹੀਂ ਆ ਰਹੀ ਮੈਂ ਕਿਹੜੀ ਮੂਵੀ ਦੇਖੀ ਹੈ, ਕੋਈ ਸੂਪ ਕਰਕੇ ਮੂਵੀ ਸੀਗੀ,
Killer soup?
Killer soup, killer soup movie ਦੇਖੀ, ਪਰ ਉਹ ਮੈਂ ਦੇਖੀ ਹਾਫ ਹੀ, ਪੂਰੀ ਨਹੀਂ ਦੇਖੀ।
ਪੂਰੀ ਨਹੀਂ ਦੇਖੀ। ਅੱਛਾ, ਕਦੇ ਏਦਾਂ ਹੋਇਆ ਟੀਵੀ ਲੱਗਾ ਹੋਇਆ, ਆਪਣੀ ਕੋਈ ਮੂਵੀ ਆ ਗਈ ਤਾਂ ਉਹਨੂੰ ਸਕਿਪ ਕਰਤਾ ਕਿ ਮੈਂ ਨਹੀਂ ਦੇਖਣੀ ਹੈ, ਮੈਂ ਬਹੁਤ ਵਾਰ ਦੇਖ ਲਈ ਹੈ?
ਨਹੀਂ, ਮੈਂ ਕਰ ਨਹੀਂ ਨਾ ਸਕਦੀ ਕਿਉਂਕਿ ਮੇਰੇ ਨਾਲ ਮੇਰੀ ਫੈਮਿਲੀ ਬੈਠੀ ਹੁੰਦੀ ਹੈ ਤੇ ਉਹਨਾਂ ਨੂੰ ਇਹ ਹੁੰਦਾ ਵੀ ਬਸ ਇਹੀ ਚਾਹੀਦੀ ਹੈ ਸਾਨੂੰ ਟੀ ਵੀ 'ਤੇ।
ਓਕੇ।
ਮਤਲਬ ਜਦੋਂ ਕਈ ਵਾਰੀ ਕੋਈ ਮੂਵੀ ਮੈਂ ਦੇਖ ਰਹੀ ਹੁੰਦੀ ਹਾਂ ਤਾਂ ਜੇ ਮੇਰੇ ਮਦਰ ਆਏ ਹੋਣ ਤਾਂ ਉਹ ਕਹਿਣਗੇ ਤੂੰ ਕੋਈ ਆਪਦੀ ਲਾ ਲਾ ਨਾ, ਤੂੰ ਕੀ ਲੋਕਾਂ ਨੂੰ ਦੇਖ ਰਹੀ ਹੈ।
ਹੂੰ
ਤਾਂ ਉਹ ਮੈਨੂੰ ਲੱਗਦਾ ਹੁੰਦਾ, ਖੈਰ ਮੈਨੂੰ ਇਹ ਹੁੰਦਾ ਕਿ ਮੈਂ ਬਾਲੀਵੁੱਡ ਦੀਆਂ ਦੇਖਾਂ, ਨੈਟਫਲਿਕਸ ਦੀਆਂ ਜ਼ਿਆਦਾ ਮੂਵੀਜ਼ ਦੇਖਾਂ, ਹੈ ਨਾ।
ਹੂੰ
ਬਟ ਉਹਨਾਂ ਨੂੰ ਹੁੰਦਾ ਕਿ ਹਾਂ ਅਸੀਂ, ਮੈਨੂੰ ਜਿਵੇਂ ਘਰੇ ਨਿਸ਼ੂ ਕਹਿੰਦੇ ਕਿ ਅਸੀਂ ਨਿਸ਼ੂ ਦੀ ਮੂਵੀ ਦੇਖੀਏ, ਅਤੇ ਹੁੰਦਾ ਵੀ ਹੈ ਜਦੋਂ ਫੈਮਿਲੀ ਹੁੰਦੀ ਹੈ ਉਦੋਂ ਮੈਂ ਆਪਣੀ ਮੂਵੀ ਵੀ ਇੰਜੋਏ ਕਰਦੀ ਹਾਂ, ਕਿਉਂਕਿ ਮੈਂ ਆਪਣੀਆਂ ਮੂਵੀਆਂ ਸਾਰੀਆਂ ਆਲਮੋਸਟ ਪ੍ਰੀਮੀਅਰ 'ਤੇ ਦੇਖੀਆਂ ਹੋਈਆਂ, ਘਰੇ ਮੈਂ ਕਦੇ ਨਹੀਂ ਮੂਵੀ ਦੇਖਦੀ ਆਪਣੀ।
ਹੂੰ ਤੇ ਕਿਹੜੀ ਇੱਕ ਮੂਵੀ ਹੈ ਜਿਹੜੀ ਤੁਸੀਂ ਅੱਜ ਵੀ ਅਗਰ ਆਪਣੀ ਕੋਈ ਦੇਖੋ ਨਾ ਤੇ ਦੇਖ ਕੇ ਕਹੋ ਹਾਂ ਨਿਸ਼ਾ ਤੂੰ ਇੱਥੇ ਨਾ ਬਸ ਜ਼ਬਰਦਸਤ ਕੰਮ ਕੀਤਾ ਹੈ, ਆਪਣੇ ਆਪ ਨੂੰ ਐਪਰੀਸ਼ੀਏਟ ਕੀਤਾ ਹੋਵੇ?
ਮੈਨੂੰ ਨਿੱਕਾ ਜ਼ੈਲਦਾਰ ਮੇਰੀ ਬਹੁਤ ਪਸੰਦ ਆ ਮੂਵੀ, ਸੁਰਖੀ ਬਿੰਦੀ ਬਹੁਤ ਜ਼ਿਆਦਾ ਪਸੰਦ ਆ, ਹੈ ਨਾ। ਅਤੇ ਉਸ ਤੋਂ ਇਲਾਵਾ ਇੱਕ ਮੇਰੀ ਅਤੇ ਰੌਸ਼ਨ ਜੀ ਦੀ ਮੂਵੀ ਅਸੀਂ ਹੁਣੇ ਕੀਤੀ ਸੀ ਯੂਕੇ ਦੇ ਵਿੱਚ, ਉਹ ਮੂਵੀ ਮੈਨੂੰ ਬਹੁਤ ਪਸੰਦ ਆ।
ਹਾਂ, ਤੁਸੀਂ ਉਹਦਾ ਕਲਿੱਪ ਵੀ ਇੱਕ ਛੋਟਾ ਜਿਹਾ ਸ਼ੇਅਰ ਕੀਤਾ ਜਿਸ 'ਚ ਤੁਸੀਂ ਸੀਰੀਅਸ ਪਾਰਟ ਮੇਰੇ ਖਿਆਲ ਨਾਲ ਕੋਈ ਸ਼ੂਟ ਕਰ ਰਹੇ ਹੋ ਮਗਰ ਹੱਸੀ ਜਾ ਰਹੇ ਹੋ।
ਹਾਂਜੀ, ਉਹ ਗਾਣਾ ਸੀ ਜੀ।
ਉਹ ਗਾਣਾ ਸੀ। ਜੀ, ਤੇ ਕਈ ਵਾਰੀ ਇਦਾਂ ਹੋ ਜਾਂਦਾ ਨਾ ਕਿ ਘਰ ਦਾ, ਜਿੱਦਾਂ ਘਰ ਵਾਲੇ ਕਹਿ ਦਿੰਦੇ ਕਿ ਹਾਂ ਅਸੀਂ ਤੁਹਾਡੀ ਮੂਵੀ ਦੇਖਣੀ ਹੈ, ਲੇਕਿਨ ਤੁਸੀਂ ਕਹਿ ਦਿੰਦੇ ਹੋ ਕਿ ਮੈਂ ਨਹੀਂ ਦੇਖਣੀ, ਇਦਾਂ ਦਾ ਕਦੀ ਕੋਈ ਸੀਨ ਨਹੀਂ ਹੋਇਆ?
ਨਹੀਂ, ਇੱਦਾਂ ਦਾ ਨਹੀਂ।
ਮੈਂ ਘਰ ਦੇ ਜੋ ਚਾਹੁੰਦੇ ਆ ਮੈਂ ਉਹ ਪਹਿਲਾਂ ਪ੍ਰੈਫਰ ਕਰਦੀ ਹਾਂ। ਮੈਨੂੰ ਇਹ ਹੁੰਦਾ ਕਿ ਉਹਨਾਂ ਦੀ ਖੁਸ਼ੀ ਮੇਰੇ ਲਈ ਜ਼ਿਆਦਾ ਮਾਇਨੇ ਰੱਖਦੀ ਹੈ।
ਜ਼ਿਆਦਾ ਇੰਪੋਰਟੈਂਟ ਹੈ।
ਉਹ ਜੋ ਵੀ ਕਹਿੰਦੇ ਅਸੀਂ ਆਹ ਦੇਖਣਾ ਉਹ ਦੇਖਣਾ, ਤਾਂ ਅਸੀਂ ਦਿਖਾ ਦਿੰਦੇ ਹਾਂ।
ਜੀ, ਤੇ ਹੁਣ ਤੱਕ ਜਿੰਨੇ ਵੀ ਤੁਸੀਂ ਪ੍ਰੋਜੈਕਟ ਕੀਤੇ ਆ, ਉਹਨਾਂ ਵਿੱਚੋਂ ਸਮੀਰ ਸਰ ਦਾ ਕਿਹੜਾ ਫੇਵਰੇਟ ਪ੍ਰੋਜੈਕਟ ਹੈ?
ਸਮੀਰ ਦਾ ਹੁਣ ਇਹ ਤਾਂ ਤੁਸੀਂ ਸਮੀਰ ਨੂੰ ਹੀ ਪੁੱਛੋ।
ਅਸੀਂ ਉਹਨਾਂ ਨੂੰ ਹੀ ਬੁਲਾ ਲੈਂਦੇ ਆ।
ਬਿਲਕੁਲ।
ਸਰ ਆਏ ਹੋਏ ਨੇ ਤਾਂ ਸਰ ਨੂੰ ਵੀ ਅਸੀਂ ਜ਼ਰੂਰ ਇਨਵਾਈਟ ਕਰਨਾ ਚਾਹੁੰਦੇ ਹਾਂ ਕਿ ਸਾਡੇ ਨਾਲ ਜੁਆਇਨ ਕਰਨ। ਵੈਲ, ਸਮੀਰ ਸਰ ਨੇ ਵੀ ਸਾਨੂੰ ਜੁਆਇਨ ਕਰ ਲਿਆ ਤੇ ਅਸੀਂ ਸਰ ਨੂੰ ਹੀ ਪੁੱਛ ਲੈਂਦੇ ਹਾਂ ਕਿ ਕਿਹੜਾ ਮੈਮ ਦਾ ਪ੍ਰੋਜੈਕਟ ਹੈ ਜਿਹੜਾ ਉਹਨਾਂ ਦਾ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਹੈ। ਸਤਿ ਸ਼੍ਰੀ ਅਕਾਲ ਸਰ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਚਾਲ?
ਬਹੁਤ ਵਧੀਆ ਜੀ।
ਅੱਛਾ, ਮੈਮ ਕਹਿੰਦੇ ਕਿ ਸਰ ਨੂੰ ਹੀ ਪੁੱਛ ਲਓ, ਫਿਰ ਅਸੀਂ ਤੁਹਾਨੂੰ ਹੀ ਬੁਲਾ ਲਿਆ। ਦੱਸ ਦਿਓ ਹੁਣ ਕਿਹੜਾ ਉਹਨਾਂ ਦਾ ਪ੍ਰੋਜੈਕਟ ਹੈ ਜਿਹੜਾ ਤੁਹਾਡਾ ਫੇਵਰੇਟ ਹੈ, ਕਿਹੜਾ ਉਹ ਕਰੈਕਟਰ ਹੈ?
ਪ੍ਰੋਜੈਕਟ ਤਾਂ ਸਾਰੇ ਹੀ ਵਧੀਆ ਹੁੰਦੇ ਨੇ ਕਿਉਂਕਿ ਆਰਟਿਸਟ ਹਰ ਮੂਵੀ ਦੇ ਵਿੱਚ ਹੀ ਬਹੁਤ ਮਿਹਨਤ ਕਰਦਾ ਹੁੰਦਾ ਅਤੇ ਬਟ ਇਹ ਹੁੰਦਾ ਜਦੋਂ ਲੋਕਾਂ ਵੱਲੋਂ ਬਹੁਤ ਜ਼ਿਆਦਾ ਪਿਆਰ ਦਿੱਤਾ ਜਾਂਦਾ ਤਾਂ ਉਹੀ ਮਤਲਬ ਸਾਰਿਆਂ ਨੂੰ ਫੇਵਰੇਟ ਹੋ ਜਾਂਦਾ ਨਾ, ਤਾਂ ਉੱਦਾਂ ਹੀ ਆਪਾਂ ਨੂੰ ਫੇਵਰੇਟ ਲੱਗਦਾ। ਜਿੱਦਾਂ ਹੁਣ ਸ਼ਾਂਤੀ, ਹੁਣ ਸਾਰੇ ਜਦੋਂ ਕਿਤੇ ਅਸੀਂ ਸ਼ੋਅ 'ਤੇ ਵੀ ਜਾਂਦੇ ਹਾਂ, ਨੀਚੋਂ ਲੱਗ ਜਾਂਦੇ ਨੇ ਸ਼ਾਂਤੀ ਸ਼ਾਂਤੀ, ਉਦੋਂ ਲੱਗਦਾ ਵੀ ਹਾਂਜੀ ਵੀ ਸ਼ਾਂਤੀ ਰੱਖਣੀ ਹੈ, ਸ਼ਾਂਤੀ ਰੱਖਣੀ ਹੈ, ਹੈ ਨਾ।
ਹੂੰ
ਤਾਂ ਉਹ ਇਹ ਹੁੰਦਾ ਵੀ ਬਈ ਸ਼ਾਂਤੀ ਆਪਾਂ ਰੱਖੀ ਹੋਈ ਹੈ, ਹੈ ਨਾ। ਅਤੇ ਇੱਕ ਸ਼ਾਂਤੀ ਵਾਲਾ ਕਰੈਕਟਰ, ਇੱਕ ਜਿਵੇਂ ਸੁਰਖੀ ਬਿੰਦੀ ਵਾਲਾ, ਉਹ ਇੱਕ ਡਿਫਰੈਂਟ ਸ਼ੇਡ ਦੇ ਕਰੈਕਟਰ ਸੀਗੇ।
ਜੀ।
ਅਤੇ ਜਿਹੜਾ ਰੀਸੈਂਟਲੀ ਹੁਣ Chamkila ਦੇ ਵਿੱਚ ਕੀਤਾ, ਉਹ ਵੀ ਇੱਕ ਮਤਲਬ ਆਪਣੇ ਆਪ ਦੇ ਵਿੱਚ ਉਹ ਦੇਖਣ ਨੂੰ ਬਹੁਤ ਈਜ਼ੀ ਲੱਗਦਾ ਉਹ ਕਰੈਕਟਰ, ਪਰ ਜਦੋਂ ਹੁਣ ਸਾਨੂੰ ਪਤਾ ਸੀ ਸੈੱਟ 'ਤੇ ਸੀਗੇ ਕਿ ਉਹ ਨਿਭਾਉਣਾ ਬਹੁਤ ਔਖਾ ਉਹ ਉੱਦਾਂ ਗਾਉਣਾ, ਉਹ ਇੰਨੇ ਹਾਈ ਪਿੱਚ 'ਤੇ ਗਾਉਣਾ, ਫਿਰ ਉਹਨੂੰ ਉਸ ਉਸ ਤਰੀਕੇ ਨਾਲ ਮੇਨਟੇਨ ਰੱਖਣਾ, ਫਿਰ ਇੱਕ ਐ ਐਡੇ ਆਰਟਿਸਟ ਵੀ ਨੇ, ਉਹਨਾਂ ਦਾ ਥੋੜ੍ਹਾ ਜਿਹਾ ਇੱਕ ਪ੍ਰੈਸ਼ਰ ਜਿਹਾ ਵੀ ਹੁੰਦਾ ਹੈ ਨਾ, ਉਹ ਚੀਜ਼ਾਂ।
ਹੂੰ ਬਿਲਕੁਲ।
ਸੋ ਇਹ ਚੀਜ਼ਾਂ ਹੈਗੀਆਂ ਨੇ, ਬਾਕੀ ਹਰ ਕਰੈਕਟਰ ਹੀ ਬਹੁਤ ਵਧੀਆ ਹੁੰਦਾ।
ਜੀ, ਹੁਣੇ ਤੁਸੀਂ ਆਏ ਨਾ, ਮਤਲਬ ਤੁਸੀਂ ਤਾਂ ਮੈਨੂੰ ਹਨਾ ਉਹਨਾਂ ਦਾ ਫੇਵਰੇਟ ਕਰੈਕਟਰ ਦੱਸ ਰਹੇ ਹੋ, ਮਗਰ ਮੇਰੇ ਦਿਮਾਗ 'ਚ ਨਾ ਤੁਹਾਡੀ ਉਹ ਰੀਲ ਚੱਲ ਰਹੀ ਸੀ ਜਦੋਂ ਤੁਸੀਂ ਕਹਿ ਰਹੇ ਹੋ ਕਿ ਮੈਂ ਤੁਹਾਨੂੰ ਲਵ you ਕਹੂੰਗੀ, ਤੁਸੀਂ ਮੈਨੂੰ ਵਾਪਸ ਕਹੋਗੇ।
ਵਾਪਿਸ।
ਮੇਰੇ ਦਿਮਾਗ 'ਚ ਨਾ ਉਹ ਰੀਲ ਚੱਲ ਰਹੀ ਸੀ, ਇੱਕ ਵਾਰੀ ਹੋ ਜਾਇਓ।
ਹਾਂਜੀ।
ਹਾਂਜੀ ਬਿਲਕੁਲ। ਮੈਂ ਕਿਹਾ ਜੀ ਜੇ ਤੁਸੀਂ ਜੇ ਮੈਂ ਤੁਹਾਨੂੰ ਲਵ you ਕਹਾਂ, ਤੁਸੀਂ ਵਾਪਸ ਕਹੋਗੇ?
ਹਾਂਜੀ,
ਜੀ ਲਵ you.
ਵਾਪਿਸ।
ਉਹਨਾਂ ਮੈਂ ਸਕਰੋਲ ਕਰ ਰਹੀ ਸੀ, ਅਚਾਨਕ ਤੁਹਾਡੀ ਰੀਲ ਆ ਗਈ, ਮੈਨੂੰ ਇੰਨੀ ਹਾਸੀ ਆਈ। ਹੁਣੇ ਜਿੱਦਾਂ ਸਰ ਦੀ ਐਂਟਰੀ ਹੋਈ, ਮੇਰੇ ਦਿਮਾਗ 'ਚ ਇੱਕਦਮ ਤੋਂ ਉਹ ਚੱਲਣ ਲੱਗ ਗਈ।
ਸਾਡੀਆਂ ਕੁਛ ਕੁ ਬਹੁਤ ਵਾਇਰਲ ਹੋਈਆਂ ਸੀਗੀਆਂ। ਇੱਕ ਸਾਡੀ ਸੰਤਰੇ ਵਾਲੀ ਬਹੁਤ ਵਾਇਰਲ ਹੋਈ ਸੀ ਵੀ ਜੱਟ ਨਹੀਂ ਸੰਤਰਾ ਖਾਂਦਾ, ਅਤੇ ਕੁਛ ਇੱਦਾਂ ਫਨੀ ਵੇ 'ਚ ਬਣਾਈਆਂ ਸੀਗੀਆਂ, ਪਰ ਉਹ ਵਧੀਆ ਲੋਕਾਂ ਨੇ ਐਪਰੀਸ਼ੀਏਟ ਕੀਤੇ ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਇਹਦੇ ਵਿੱਚ, ਅਤੇ ਐਜ਼ ਏ ਆਰਟਿਸਟ ਵੀ ਸਾਨੂੰ ਹੁੰਦਾ ਕਿ ਅਸੀਂ ਵੀ ਚਲੋ ਸਾਰਿਆਂ ਨੂੰ ਹੀ ਹੈ, ਸਾਰੇ ਆਰਟਿਸਟ ਹੀ ਯੂਜ਼ ਕਰਦੇ ਨੇ ਅਤੇ ਵਧੀਆ ਲੋਕਾਂ ਤੱਕ ਪਹੁੰਚਣਾ ਹੈ ਅਤੇ ਲੋਕ ਫਨ ਕਰਦੇ ਆ, ਇੰਜੋਏ ਕਰਦੇ ਆ, ਲੋਕਾਂ ਨੂੰ ਹਸਾ ਸਕਦੇ ਹਾਂ ਤਾਂ ਸਾਡੇ ਲਈ ਬਹੁਤ ਵੱਡੀ ਗੱਲ ਹੈ।
ਲੋਕਾਂ ਨੇ ਪਸੰਦ ਕੀਤਾ। ਬਿਲਕੁਲ। ਜੀ, ਤੁਹਾਡੀ ਜੋੜੀ ਹਨਾ ਲੋਕਾਂ ਨੂੰ ਬਹੁਤ ਪਸੰਦ ਹੈ, ਆਈਡਲ ਦੇ ਤੌਰ ਤੇ ਵੀ ਲੈਂਦੇ ਆ, ਤੁਸੀਂ ਗਾਣੇ ਵੀ ਕੀਤੇ ਆ।
ਅੱਛਾ ਜੀ।
ਆਈਡਲ ਦੇ ਤੌਰ ਤੇ ਤੌਰ ਤੇ ਵੀ ਲੈਣ ਲੱਗ ਗਏ।
ਤੁਹਾਡੀ ਲਵ ਸਟੋਰੀ ਇੰਨੀ ਜ਼ਿਆਦਾ ਫੇਮਸ ਹੋ ਗਈ ਹੈ ਨਾ, ਹੁਣ ਸੋਸ਼ਲ ਮੀਡੀਆ ਤੇ ਚਰਚੇ ਹੁੰਦੇ ਆ ਉਹਨਾਂ ਦੇ। ਤੇ ਕਿੱਦਾਂ ਦਾ ਹਨਾ, ਤੁਹਾਨੂੰ ਆਬਵੀਅਸ ਚੰਗਾ ਲੱਗੇਗਾ ਜਦੋਂ ਲੋਕ ਤੁਹਾਨੂੰ ਸੁਣਦੇ ਆ, ਦੇਖਦੇ ਆ, ਪਸੰਦ ਕਰਦੇ ਆ ਤੁਹਾਨੂੰ ਦੋਨਾਂ ਨੂੰ ਇਕੱਠਿਆਂ ਨੂੰ। ਹੁਣ ਤੁਹਾਡਾ ਗਾਣਾ ਵੀ ਆ ਰਿਹਾ ਹੈ ਨਾ ਦੋ ਪੈਗ
ਜੀ।
ਹਾਂਜੀ
ਸੱਤ ਤਰੀਕ ਨੂੰ, ਤੇ ਉਹਦੇ ਬਾਰੇ ਮੈਂ ਜ਼ਰੂਰ ਜਾਣਨਾ ਚਾਹਾਂਗੀ ਕਿਉਂਕਿ ਉਹਦੀ ਤੁਹਾਡੀ ਲੁੱਕ ਵੀ ਦੋਨਾਂ ਦੀ, ਕੱਪੜੇ ਤੁਸੀਂ ਕਾਸਟਿਊਮ ਸੇਮ ਸੇਮ ਪਾਏ ਹੋਏ ਆ, ਉਹਦੇ ਬਾਰੇ ਥੋੜ੍ਹਾ ਜਿਹਾ
ਜੀ।
ਹਾਂਜੀ।
ਜਾਣਨਾ ਚਾਹੂੰਗੀ।
ਦੇਖੋ, ਅਸੀਂ ਇੱਕ ਦੂਸਰੇ ਨੂੰ ਪਿਆਰ ਕਰਦੇ ਹਾਂ, ਲੜਾਈਆਂ ਵੀ ਸਾਡੀਆਂ ਬਹੁਤ ਹੁੰਦੀਆਂ ਨੇ। ਜਿਹੜੇ ਸਾਨੂੰ ਸੋਚਦੇ ਨੇ ਜਾਂ ਸਾਨੂੰ ਸਮਝਦੇ ਨੇ ਜਾਂ ਦੇਖਦੇ ਨੇ, ਉਹ ਇਕੱਲੇ ਪਿਆਰ 'ਤੇ ਨਾ ਜਾਇਓ, ਲੜਾਈਆਂ 'ਤੇ ਵੀ ਜਾਇਓ, ਲੜਾਈਆਂ ਵੀ ਕਰਨੀਆਂ ਨਾਲ ਨਾਲ, ਉਹ ਜ਼ਰੂਰੀ ਆ ਪਾਰਟ ਲਾਈਫ ਦਾ। ਅਤੇ ਹਾਂਜੀ, ਸਾਡਾ ਗਾਣਾ ਆ ਰਿਹਾ, ਗਾਣੇ ਦਾ ਨਾਮ ਹੈ ਜੀ ਦੋ ਪੈਗ, ਅਤੇ ਈਜ਼ੀ ਉਹਨਾਂ ਨੇ ਮਿਊਜ਼ਿਕ ਕੀਤਾ, ਨਿੰਮਾ ਜੀ ਦਾ ਲਿਖਿਆ ਹੋਇਆ, ਅਤੇ ਜੋਤ ਉਹਨਾਂ ਨੇ ਵੀਡੀਓ ਕੀਤੀ ਹੈ ਅਤੇ ਅਸੀਂ ਦੋਨਾਂ ਨੇ ਗਾਇਆ। ਅਤੇ ਸਾਡਾ ਇਹ ਫਸਟ ਡਿਊਟ ਅਫੀਸ਼ੀਅਲੀ Song ਹੈ ਜਿਹੜਾ ਅਸੀਂ ਮਤਲਬ ਕੀਤਾ ਅਤੇ ਅਸੀਂ ਪੋਸਟਰ ਪਾਇਆ, ਸੱਤ ਤਰੀਕ ਨੂੰ ਆ ਜਾਣਾ, ਸਾਡੇ ਆਪਸੀ ਆਪਣੇ ਚੈਨਲ ਦੇ ਉੱਪਰ ਹੀ ਉਹ ਰਿਲੀਜ਼ ਕਰ ਰਹੇ ਹਾਂ।
ਜੀ, ਉਹਦੀਆਂ ਦੋ ਲਾਈਨਾਂ ਜੇ ਸੁਣਾ ਸਕਦੇ ਹੋ।
ਹਾਂਜੀ। ਹੋ ਯਾਰਾਂ ਨੇ ਅੱਜ ਇਕੱਠੇ ਹੋ ਕੇ ਮਹਿਫਲ ਇੱਕ ਸਜਾਤੀ, ਨਾ ਨੁਕਰ ਮੈਂ ਕਰੀ ਬਥੇਰੀ ਧੱਕੇ ਨਾਲ ਪਿਆਤੀ।
ਲਾਲ ਪਰੀ ਜਦ ਪੀਤੀ ਹੁੰਦੀ ਲੈਣ ਮੁੱਲ ਲੜਾਈ, ਹਫਤੇ ਦੇ ਵਿੱਚ ਰੱਖ ਲਿਆ ਕਰ ਵੇ ਇੱਕ ਦਿਨ ਕਦੇ ਡਰਾਈ।
ਹੋ ਅੜਬ ਸੁਭਾਅ ਦੇ ਯਾਰ ਮੇਰੇ ਨੇ, ਸੱਪ ਕੌਡੀਆਂ ਵਾਲੇ ਨੀ ਦੋ ਪੈਗ ਮਿੱਤਰਾਂ ਨੇ। ਹੋ ਕੀ ਹੋਇਆ ਜੇ ਲਾਲੇ ਨੀ ਦੋ ਪੈਗ ਮਿੱਤਰਾਂ ਨੇ, ਦੱਸ ਕੀ ਹੋਇਆ ਜੇ ਲਾਲੇ ਨੀ ਦੋ ਪੈਗ ਮਿੱਤਰਾਂ ਨੇ।
ਵੈਰੀ ਨਾਈਸ, ਬਹੁਤ ਵਧੀਆ। ਮੈਨੂੰ ਲੱਗਦਾ ਆਉਣ ਵਾਲੇ ਜਿਹੜੇ ਫੰਕਸ਼ਨਸ ਹੋਣੇ ਨਾ, ਜਦੋਂ ਗਾਣਾ ਆ ਗਿਆ ਜ਼ਰੂਰ ਸੁਣਨ ਨੂੰ ਮਿਲਣਗੇ। ਅੱਛਾ, ਜੇ ਤੁਸੀਂ ਦੋਨਾਂ ਨੇ ਇੱਕ ਦੂਜੇ ਨੇ ਕੋਈ ਗਾਣਾ ਡੈਡੀਕੇਟ ਕਰਨਾ ਹੋਏ, ਕਿਹੜਾ ਗਾਣਾ ਹੋਏਗਾ?
ਮੈਂ ਵਿਆਹ 'ਤੇ ਕੀਤਾ ਸੀਗਾ ਇਹਨਾਂ ਨੂੰ ਗਾਣਾ, ਉਹ ਮੇਰਾ ਹੀ ਗਾਣਾ ਸੀ, ਮੈਂ ਅਤੇ ਕਰਮਜੀਤ ਅਨਮੋਲ ਭਾਜੀ ਨੇ ਗਾਇਆ ਸੀਗਾ ਇਕੱਠਿਆਂ ਨੇ। ਤੇਰੀ ਮੈਂ ਤੁਲਨਾ ਕਰਦਾ ਅੰਬਰ ਦੇ ਤਾਰੇ ਦੇ ਨਾਲ, ਜਾਂ ਕੋਈ ਵੀ ਸਾਉਣ ਮਹੀਨੇ ਬਾਰਿਸ਼ ਨਜ਼ਾਰੇ ਦੇ ਨਾਲ। ਦੁਨੀਆ 'ਤੇ ਲੱਗਦਾ ਨਹੀਂ ਕੋਈ ਤੇਰੇ ਤੋਂ ਹੋਣਾ ਸੋਹਣਾ, ਤੇਰੇ ਤੋਂ ਹੋਣਾ ਸੋਹਣਾ, ਤੇਰੇ ਤੋਂ ਹੋਣਾ ਸੋਹਣਾ। ਰੱਬ ਨੇ ਤੈਨੂੰ ਕਿਵੇਂ ਬਣਾਇਆ ਉਹ ਵੀ ਹੁਣ ਭੁੱਲ ਗਿਆ ਹੋਣਾ।
ਵੈਰੀ ਨਾਈਸ, ਬਹੁਤ ਸੋਹਣਾ ਗਾਣਾ ਹੈ। ਤੁਹਾਨੂੰ ਪਤਾ ਸੀ ਤੁਹਾਡੇ ਲਈ ਗਾਣਾ ਤਿਆਰ ਹੋ ਰਿਹਾ?
ਹਾਂਜੀ ਬਿਲਕੁਲ, ਇਹ ਗਾਣੇ 'ਚ ਫੀਚਰ ਵੀ ਮੈਂ ਹੀ ਕੀਤਾ ਹੋਇਆ ਹੈ।
ਗਾਣਾ ਸਾਡਾ ਜਿਹੜਾ ਵੀਡੀਓ ਹੈ ਉਹ 'ਚ ਫੀਚਰ ਵੀ ਇਹਨਾਂ ਨੇ ਕੀਤਾ ਹੋਇਆ। ਉਹ ਤਾਂ ਸਾਡੀ ਇੱਕ ਉਹ ਪ੍ਰੀ ਵੈਡਿੰਗ ਉਹ ਚੱਲਦੀ ਹੁੰਦੀ ਹੈ ਨਾ, ਇੱਕ ਬਣਾਉਂਦੇ ਹਾਂ ਆਪਾਂ ਰੀਲ, ਉਹ ਸਾਡੀ ਕੁਦਰਤੀ ਉਹੀ ਬਣ ਗਈ।
ਹੂੰ ਹੂੰ
ਅਤੇ ਉਹਦੇ 'ਚ ਕਨਸੈਪਟ ਵੀ ਇੱਦਾਂ ਦਾ ਸੀਗਾ ਕਿ ਉਹ ਕਰਮਜੀਤ ਅਨਮੋਲ ਭਾਜੀ ਹੀ ਮਤਲਬ ਮੇਰਾ ਹੱਥ ਇਹਦਾ ਹੱਥ 'ਚ ਫੜਾਉਂਦੇ ਆ ਵੀ ਅਸੀਂ ਦੋਨੇ ਉਹ ਕਰਦੇ ਹਾਂ, ਅਤੇ ਵੀ ਮੈਂ ਸੰਗਦਾ ਹੁੰਦਾ ਥੋੜ੍ਹਾ ਜਿਹਾ, ਅਤੇ ਉਹੀ ਸਾਡਾ ਰੀਅਲ ਲਾਈਫ 'ਚ ਹੋ ਗਿਆ, ਸਾਡੇ ਵਿਚੋਲੇ ਬਣ ਗਏ ਉਹ।
ਵਾਹ, ਵੈਰੀ ਨਾਈਸ, ਵਿਚੋਲੇ ਬਣ ਗਏ ਹੋ। ਹਾਂਜੀ, ਤੁਸੀਂ ਕਿਹੜਾ ਗਾਣਾ ਡੈਡੀਕੇਟ ਕਰਨਾ ਚਾਹੋਗੇ?
ਵਧੀਆ ਜਿਹਾ ਕਰਿਓ।
ਬਾਪੂ ਮੇਰੇ ਦਾ ਜਵਾਈ ਪੂਰਾ ਸਿਰੇ ਦਾ, ਉਹ ਪਿਆਰ ਮੈਨੂੰ ਕਰਦਾ, ਉਹ ਪਿਆਰ ਮੈਨੂੰ ਕਰਦਾ। ਬਾਪੂ ਮੇਰੇ ਦਾ ਜਵਾਈ ਪੂਰਾ ਸਿਰੇ ਦਾ, ਉਹ ਪਿਆਰ ਮੈਨੂੰ ਕਰਦਾ, ਉਹ ਪਿਆਰ ਮੈਨੂੰ ਕਰਦਾ।
ਵਾਹ, ਖੁਸ਼।
ਇਹ ਇਹਨਾਂ ਦਾ ਗਾਣਾ ਸੀਗਾ। ਹਾਂਜੀ, ਇਹ ਮੈਂ ਤਾਂ ਖੁਸ਼ ਹਾਂ, ਦੇਖੋ ਆਪਦੀ ਤਾਰੀਫ ਸੁਣ ਕੇ ਕੌਣ ਨਹੀਂ ਖੁਸ਼ ਹੁੰਦਾ।
ਅੱਛਾ, ਜਦੋਂ ਮਤਲਬ ਹੁਣ ਉਹ ਚਮਕੀਲਾ ਮੂਵੀ ਚ ਆ ਰਹੀ, ਨੈਟਫਲਿਕਸ ਤੇ ਆ ਰਹੀ ਹੈ, ਤੇ ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਬਸ ਉਹ ਹੁਣ ਸਾਰੀ ਦੁਨੀਆ ਨੂੰ ਹੀ ਪਤਾ ਚੱਲ ਗਿਆ ਜੀ ਉਹਦੇ ਬਾਰੇ ਤਾਂ। ਤੇ ਤੁਹਾਡਾ ਵੀ thanks ਕਿ ਤੁਸੀਂ ਟਾਈਮ ਦੇ ਕੇ ਸਾਡਾ, ਆਪਾਂ ਸਾਰਿਆਂ ਨੇ ਇਕੱਠੇ ਨੇ ਇੰਟਰਵਿਊ ਕੀਤੀ, ਕੁਛ ਕੁ ਗੱਲਾਂ ਲੋਕਾਂ ਤੱਕ ਪਹੁੰਚੀਆਂ। ਤੇ ਚਮਕੀਲਾ ਮੂਵੀ ਆ ਰਹੀ ਹੈ ਜੀ ਨੈਟਫਲਿਕਸ ਦੇ ਉੱਪਰ ਤੇ ਬਹੁਤ ਵੱਡਾ ਪਲੈਟਫਾਰਮ ਹੈ ਸਾਡੇ ਲਈ।
ਬਿਲਕੁਲ।
ਬਹੁਤ ਇੱਕ ਇੱਕ ਕਹਿੰਦੇ ਹੁੰਦੇ ਆ ਕਿ ਜਦੋਂ ਤੁਸੀਂ ਕਿਸੇ ਕੰਮ ਦੇ ਵਿੱਚ ਲੱਗੇ ਹੋਏ ਹੋ, ਤੁਸੀਂ ਇੰਨੀ ਮਿਹਨਤ ਕਰਦੇ ਹੋ, ਉਹ ਮਿਹਨਤ ਦਾ ਜਿਹੜਾ ਫਲ ਹੈ ਉਹ ਤੁਹਾਨੂੰ ਸਟੈਪ ਬਾਏ ਸਟੈਪ ਤੁਹਾਡਾ ਥੋੜ੍ਹਾ ਥੋੜ੍ਹਾ ਵੱਧਦਾ ਜਾਂਦਾ। ਸਾਨੂੰ ਇਹ ਲੱਗਦਾ ਕਿ ਇਹਨਾਂ ਨੇ, ਨਿਸ਼ਾ ਨੇ ਮਤਲਬ ਪਰਸਨਲੀ ਤੌਰ ਦੇ ਉੱਤੇ ਬਹੁਤ ਜ਼ਿਆਦਾ ਮਿਹਨਤ ਕਰਦੇ ਨੇ ਅਤੇ ਉਹ ਇੱਕ ਪੜਾਅ ਅੱਗੇ ਹੋਏ ਨੇ ਕਿ ਇਸ ਲੈਵਲ ਦੇ ਉੱਤੇ ਇਸ ਟੀਮ ਦੇ ਨਾਲ ਕੰਮ ਕਰਕੇ, ਅਤੇ ਅਸੀਂ ਹੈਪੀ ਹਾਂ। ਅਤੇ thank you so ਮੱਚ ਸਾਰਿਆਂ ਦਾ। ਤੁਸੀਂ ਸਾਰੇ ਜਾਣੇ ਨਿਸ਼ਾ ਦੇ ਕੰਮ ਨੂੰ ਬਹੁਤ ਪਸੰਦ ਕਰਦੇ ਹੋ, ਪਿਆਰ ਦਿੰਦੇ ਹੋ, ਕਿਉਂਕਿ ਆਡੀਅੰਸ ਕਰਕੇ ਹੀ ਅਸੀਂ ਹੁੰਦੇ ਹਾਂ। ਅਤੇ ਹੁਣ ਸਾਡਾ ਗਾਣਾ ਵੀ ਆ ਰਿਹਾ, ਸਾਨੂੰ ਐਜ਼ ਏ ਡਿਊਟ ਜੋੜੀ ਵੀ ਸਾਨੂੰ ਜ਼ਰੂਰ ਪਿਆਰ ਕਰਿਓ, ਫਿਰ ਅਸੀਂ ਸਟੇਜਾਂ ਦੇ ਉੱਤੇ ਤੁਹਾਨੂੰ ਹੋਰ ਅਸੀਂ ਐਂਟਰਟੇਨਮੈਂਟ ਕਰਾਂਗੇ।
ਤੇ ਸਕਰੀਨ ਤੇ ਦੋਨੋਂ ਫਿਲਮ ਦੇ ਵਿੱਚ ਕਦੋਂ ਇਕੱਠੇ?
ਸਕਰੀਨ 'ਤੇ ਵੈਸੇ ਅਸੀਂ ਇੱਕ ਕਰ ਰਹੇ ਹਾਂ ਮੂਵੀ ਜੀ ਹੁਣ ਅਤੇ ਆ ਰਹੀ ਆ, ਬਟ ਹਜੇ ਇਕੱਠਿਆਂ ਦੀ ਹਜੇ ਡੇਟ ਪਤਾ ਨਹੀਂ ਕਦੋਂ ਹੋਣੀ ਆ। ਉਹ ਸਾਡੀਆਂ ਦੋ ਤਿੰਨ ਪਲੈਨਿੰਗਸ ਹੈਗੀਆਂ ਨੇ ਅਤੇ ਇੱਕ ਮੂਵੀ ਸ਼ੂਟ ਵੀ ਹੋ ਰਹੀ ਹੈ ਸਾਡੀ।
ਓਕੇ ਜੀ, ਮਤਲਬ ਸਰਪ੍ਰਾਈਜ਼ਸ ਤਿਆਰ ਨੇ ਆਡੀਅੰਸ ਨੂੰ
ਹਾਂਜੀ ਹਾਂਜੀ
ਜੀ ਜੀ ਜੀ
ਦੇਣ ਦੇ ਲਈ।
ਹਾਂਜੀ ਹਾਂਜੀ।
ਬਿਲਕੁਲ।
ਜੀ, ਤੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਆਖਰੀ ਦੇ ਵਿੱਚ ਆਡੀਅੰਸ ਨੂੰ?
ਬਸ ਮੈਂ ਆਡੀਅੰਸ ਨੂੰ ਇਹੀ ਕਹੂੰਗੀ ਕਿ ਸਾਰੇ ਜਾਣੇ ਪੋਜ਼ਿਟਿਵ ਰਿਹਾ ਕਰੋ, ਪੋਜ਼ਿਟਿਵ ਸੋਚ ਰੱਖਿਆ ਕਰੋ, ਹਨਾ, ਤੇ ਬਾਕੀ ਆਪਣੇ ਮਾਂ-ਬਾਪ ਦੀ ਵੱਧ ਤੋਂ ਵੱਧ ਸੇਵਾ ਕਰੋ, ਹਨਾ, ਸਾਰਿਆਂ ਨੂੰ ਪਿਆਰ ਕਰਿਆ ਕਰੋ ਤੇ ਨੈਗੇਟਿਵਿਟੀ ਤੋਂ ਥੋੜੇ ਦੂਰ ਰਿਹਾ ਕਰੋ ਤੇ ਖੁਸ਼ ਰਹੋ ਬਸ। Thank you ਜੀ।
Thank you so much. Thank you sir, thank you ma'am.
Thank you ਜੀ।